ਓਏ, ਮੈਨੂੰ ਇੱਕ ਆਈਡੀਆ ਆ ਰਿਹਾ ਏ।
ਦੱਸੋ ਜੀ।
ਸਾਹਿਬਾ ਦਾ ਨਾਮ ਇਹ ਰੱਖ ਦਈਏ।
ਕਿਆ?
ਬਰਕਤ ਸਾਹਿਬਾ।
ਬਰਕਤ ਸਾਹਿਬਾ?
ਹਾਂ, ਮੰਮਾ ਨਾਮ ਰੱਖ ਦਿੰਦੇ ਆ।
ਨਵਾਂ ਰੱਖ ਦਈਏ?
ਹਾਂ।
ਚੱਲ ਫਿਰ ਪੱਕਾ ਪ੍ਰੋਮਿਸ, ਅੱਜ ਤੇ ਬਰਕਤ ਸਾਹਿਬਾ। ਭਾਈ ਨਾਂ ਚੇਂਜ ਕਰਤਾ, ਕਹਿੰਦਾ ਸਾਡੇ ਘਰ 'ਚ ਬਰਕਤ ਵੀ ਆਈ ਆ ਤੇ ਸਾਹਿਬਾ ਵੀ ਰੱਖਣੀ, ਦੋ ਨਾਮ ਹੋ ਗਏ ਇਹਦੇ। ਠੀਕ ਆ ਜੀ।
ਤਿੰਨ ਘੋੜੇ ਹੋ ਗਏ।
ਤਿੰਨ ਬਣ ਗਏ ਨਾਮ। ਅੱਛਾ, ਗੁੱਸਾ ਕਾਹਤੇ ਕਰੀ ਜਾਂਦਾ?
ਉਹ ਆਹ ਜੁਗਾੜ ਬਣਾਇਆ ਤਾ ਸੋਹਣੀ ਤਈ, ਆਹ ਮੈਂ ਪਪੂਲਰ ਦੀ ਛਿੱਟੀਆਂ ਲਾਉਣੇ ਨੂੰ ਬਣਾਇਆ ਤਾ ਪਰ।
ਅੱਛਾ, ਕਲਮਾਂ।
ਧਿਆਨ ਤੇ ਐਨ ਤਿੱਖਾ ਕਰਾ ਕੇ।
ਜਿਹੜੀ MalkeetBai ਛਿੱਟੀ ਤਿਆਰ ਕਰੀ ਤੀ।
ਹਾਂ, ਉੱਥੇ ਨਹੀਂ ਮੈਂ ਐ ਲਾ, ਛਿੱਟੀ ਲਾ, ਵਿੱਚ ਹੀ ਪਾ ਕੇ ਮਿੱਟੀ ਪਾ ਦੇ।
ਹਾਂ।
ਇਹ ਲੈ ਕੁੰਡਾ ਲਾਉਣੇ ਚੱਕ ਦੱਸ।
ਹੈ ਸੌਖਾ ਕੰਮ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ Heera 855 ਦੇ। ਤੇ ਬਾਕੀ ਬਾਈ ਅੱਜ ਸਪਰੇਅ ਕਰਾਉਣ ਲੱਗੇ ਵੇ ਆ ਤਾਕਤ ਵਾਲੀ, ਤੇ ਦੋ ਕੁ ਪੰਪ ਬਚਦੇ ਤੇ ਆਪਣੇ ਕੋਲ, ਤੇ ਫਿਰ ਇੱਧਰ ਵੀ ਬਾਸਮਤੀ ਪਰ ਵੀ ਕਰਾ ਦੇਣੇ, ਇੱਧਰ 26 ਪਰ ਕਰਾਏ ਆ, ਤੇ ਇੱਧਰ ਤਾਂ ਨਿਬੇੜ ਆਂਦਾ ਕੰਮ। ਬਾਕੀ ਹੁਣ ਇੱਧਰ ਬੁਲਾਏ ਵੇ ਤੇ ਇੱਧਰ ਉਹ ਲੱਗੇ ਵੇ ਹੁਣ ਸਾਹਮਣੇ ਕਰਨ। ਬਾਕੀ ਬੱਦਲ ਬਾਈ ਅੱਜ ਬਾਈ ਮੀਂਹ ਪੈ ਲਿਆ ਮੰਡ ਚ ਐਨ ਪੂਰਾ ਰੱਜਵਾਂ। ਤੇ ਅੱਗੇ ਵੀਰੇ ਨੇ ਗਏ ਵੇ ਉੱਧਰ ਮੈਚ ਖੇਲਣ, ਉਹਨੇ ਭੇਜੀ ਵੀਡੀਓ, ਉੱਧਰ ਪੂਰਾ ਮੀਂਹ ਪਿਆ। ਤੇ ਆਪਣੇ ਬਾਈ ਉਰੇ ਮਾੜੀ ਮਾੜੀ ਕਿਣੀਆਂ ਆਈਆਂ ਸੀਗੀਆਂ, ਚਲੇ ਗਿਆ ਬੱਦਲ, ਹੋ ਗਿਆ ਸਾਫ਼ ਜਿਹਾ। ਬਾਕੀ ਹੁਣ ਲੱਗੇ ਵੇ ਸਪਰੇਅ ਕਰਨ, ਇੱਧਰ ਇਹਦੇ ਪਰ ਵੀ ਕਰ ਦੇਣੀ ਹੁਣ, ਥੋੜਾ ਦੋ ਪੰਪ ਬਚਦੇ ਲਾ ਦਈਏ ਉਰੇ। ਬਾਕੀ ਬਈ ਆਪਣੀ ਮੋਟਰ ਵਾਲੇ ਦੋਹੇ ਬੰਦਿਆਂ ਨੇ ਪੰਪ ਲਿਆਂਦੇ। ਇੱਧਰ ਰਣਜੀਤ ਵੀ ਆ ਗਿਆ ਜਿਹੜਾ ਕਾਲੇ ਕੋਲ ਹੁੰਦਾ ਤਾ, ਇਹਨੇ ਵੀ ਪੰਪ ਨਵਾਂ ਲਿਆਂਦਾ ਕੱਲ੍ਹ, ਉਹਦੇ ਨੇ ਤਾਂ ਲੈ ਲਿਆ ਤਾ। ਬਾਕੀ ਹੁਣ ਸਪਰੇਅ ਕਰਾ ਦਈਏ ਇਹਦੇ 'ਚ, ਤੇ ਬਾਕੀ ਜਿਹੜੀ ਨਿਸਰੀ ਜਾਂਦੀ ਨਾਲ ਦੀ ਨਾਲ ਉਹਦੇ ਪਰ ਕਰਾਈ ਜਾਊਂਗੇ ਸਪਰੇਅ। ਤੇ ਇੱਕ ਬੰਦਾ ਉੱਧਰ ਆਪਾਂ ਨੇ ਕੱਖ ਕੱਢਣ ਨੂੰ ਰੱਖਿਆ ਤਾ ਕੱਲ੍ਹ, ਉਹਨੇ ਦੋਨੇ ਕਿੱਲਿਆਂ 'ਚ ਹੱਥ ਫੇਰ ਲੈਣਾ, ਅੱਜ ਨਿਬੜ ਜਾਣਾ ਉਹਦਾ ਵੀ। ਬਾਕੀ ਉਹ 'ਚ ਥੋੜ੍ਹਾ ਥੋੜ੍ਹਾ ਨਿਕਲਿਆ ਆ ਫੇਰ ਕੱਖ, ਉਹ 'ਚ ਵੀ ਘੁਮਾ ਦਈਏ ਹੱਥ ਜਿਹਾ। ਬਾਕੀ ਉੱਧਰ ਸੈਲਰ ਦਾ ਵੀ ਲੱਗੇ ਵੇ ਕੰਮ ਬਾਈ, ਚੱਲ ਰਿਹਾ ਕੰਡੇ ਦਾ। ਜਿਹੜਾ ਕੰਡਾ ਤਾਂ ਆਪਾਂ ਨੇ ਪਹਿਲਾਂ ਲਾਇਆ ਤਾਂ ਤੁਹਾਨੂੰ ਦਿਖਾਇਆ ਤਾ ਵੀਡੀਓ 'ਚ, ਉਹ ਆਪਾਂ ਨੇ ਕੈਂਸਲ ਕਰਤਾ, ਜਿਹੜਾ ਨੀਵੇਂ ਵਾਲਾ ਹੁੰਦਾ। ਹੁਣ ਆਪਾਂ ਨੇ ਦੂਆ ਕੰਡਾ ਕਰਿਆ। ਬਾਈ ਨੇ ਆਪਾਂ ਨੂੰ ਫੋਨ ਕਰਕੇ ਦੱਸਿਆ ਤਾ ਵੀ ਆਪਣੇ ਕੰਡੇ ਆ ਵੀ ਇੱਕਣ ਇੱਕਣ ਪ੍ਰੋਬਲਮ ਆਉਂਦੀਆਂ ਇਹਦੇ 'ਚ, ਤਾਂ ਕਰਕੇ ਹੁਣ ਆਪਾਂ ਨੇ ਕੈਂਸਲ ਕਰਤਾ ਉਹ ਪ੍ਰੋਗਰਾਮ। ਤੇ ਦੂਆ ਕੰਡਾ ਕਰਿਆ ਬਾਈ, ਜਿਹੜਾ ਥੋੜ੍ਹਾ ਜਿਹਾ ਉੱਚਾ ਚੱਕਵਾਂ ਹੁੰਦਾ, ਉਹ ਫਿਰ ਧਰਤੀ 'ਚ ਨਹੀਂ ਪਾਰਟੀਸ਼ਨ ਦੇਣੀ ਪੈਂਦੀ ਉਹਦੀ, ਵੀ ਉੱਦਾਂ ਪਿੱਲਰ ਕੱਢ ਕੇ ਬਾਹਰੇ ਹੋ ਜਾਂਦਾ ਉਹ। ਉਹ ਆਪਾਂ ਲਾਉਣ ਲੱਗੇ ਆ ਹੁਣ ਕੰਡਾ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ ਉੱਧਰ। ਹੁਣ ਲਾਈਟ ਵੀ ਭੱਜ ਗਈ ਸੀ ਮੀਂਹ ਕਰਕੇ, ਫਿਰ ਤਾਂ ਕਰਕੇ ਜਨਰੇਟਰ ਜਨੂਟਰ ਲਾ ਕੇ ਆਂਦਾ ਉੱਥੇ, ਹੁਣ ਕੰਮ ਚੱਲ ਰਿਹਾ। ਕਿਵੇਂ ਆ ਰਣਜੀਤ?
बढ़िया है।
ਸੈੱਟ ਆ?
हाँ, ठीक है।
ਕਿਵੇਂ ਚੱਲਦਾ ਕੰਮ?
काम ठीक चलता।
ਮੌਸਮ ਨਹੀਂ ਕੰਮ ਕਰਦਾ ਹੁੰਦਾ।
ਮੌਸਮ ਹੀ ਬੱਦਲਵਾਈ ਹੋ ਜਾਂਦਾ, ਇਹਦੇ ਕਰਕੇ ਨਹੀਂ ਸਵੇਰ ਤੱਕ ਅਸੀਂ ਸਭ ਨੇ ਘੱਟੋ ਘੱਟ 50-60 ਪੰਪ ਲੱਗ ਜਾਂਦੇ।
ਹਾਂ, ਉਹਦੇ ਕਰਕੇ ਹੋਈ ਜਾਂਦਾ। ਹਾਂ, ਦਿਹਾੜੀ ਦਾ ਤੇਰਾ। ਚੱਲ ਕੋਈ ਨਹੀਂ, ਜਿਹੜਾ ਲੱਗਣਾ ਉੱਕਣਾ ਹੀ ਆ।
ਹੁਣ 12 12 ਵਜੇ ਲੱਗੇ ਵੇ ਤੇ ਸਪਰੇ ਕਰਨੇ।
ਹਾਂ, 12 ਵਜੇ ਗਏ ਆ, ਫੇਰ ਵਿੱਚ ਘੰਟਾ ਰੁਕਣਾ ਪੈ ਗਿਆ।
ਤਾਂ ਫੇਰ ਰੁਕਣੇ ਪੈ ਗਏ, ਉੱਥੇ ਚੀਆਂ ਗਿਰਨੇ ਲੱਗ ਗਏ।
ਚੱਲ ਕੋਈ ਨਹੀਂ, ਸਰਜੂ ਹੁਣ ਉਰੇ ਤਾਂ ਦੋ ਪੰਪ ਨਾਲ।
ਸਾਰੇ ਜਾਣੇ।
ਬਸ ਠੀਕ ਆ, ਦੋ ਪੰਪ ਹੋਰ ਹੋ ਜਾਣੇ, ਉਹ ਉੱਧਰ ਲਾ ਲਵਾਂਗੇ ਫਿਰ। ਆ ਜਾਊਂਗਾ ਪੂਰਾ ਹੋ ਜਾਊਗਾ ਦੋ ਪੰਪ ਨਾਲ।
दो नाल कर दिए थे तो लंबा फाटक होना पड़ेगा।
ਥੋੜਾ ਲੰਬਾ ਰੱਖ ਲਈ ਫਾਂਟ। ਇਹ 'ਚ ਤਾਂ ਰੇਹ ਰੂ ਪਾਇਆ ਹੋਇਆ ਵੀ ਆਉਂ ਵੀ ਆਪਾਂ ਨੇ, ਇਹਦਾ ਚੱਲ ਬਚਿਆ ਹੋਇਆ ਤਾਂ ਆਪਾਂ ਨੇ ਲਾ ਦੇਣਾ।
चल कोई ना
ਥੋੜਾ ਜਿਹਾ ਲੰਬਾ ਰੱਖ ਕੇ ਤੇਜ਼ ਤੁਰ ਲਿਓ।
हो जाना दो पंप ना लड़ा।
ਹਾਂ, ਕਰਦੇ ਕਰਦੇ ਦੇਖ ਲਈ ਬਾਕੀ ਦਵਾਈ ਦੇ ਹਿਸਾਬ ਨਾਲ ਕਿੰਨੀ ਕੁ ਪਈ। ਕਿੰਨੇ ਆ
तीन पंप हो रहा।
ਹੈਗਾ ਬਾ ਫਿਰ ਤਾਂ ਲਾ ਦੇ, ਤਿੰਨ ਲਾ ਦੇ, ਫੇਰ ਕਾਹਨੂੰ ਉਹ ਕਰਦਾ।
तेरा पंप उत्थे लग गया था।
ਆਪਾਂ ਨੇ ਉੱਦਾਂ ਵੀ ਬਈ 2.5 ਕੁ ਕਿੱਲਿਆਂ ਦੀ ਲੈ ਕੇ ਆਂਦੀ ਵੀ ਜੇ ਲੋੜ ਪਈ ਜਾਂ ਵੱਧ ਗਈ। ਇੱਧਰ ਤੇਜ਼ ਹੀ ਰੱਖ ਕੇ ਕਰਾਤੀ ਹੁਣ। ਤੇ ਬਾਕੀ ਹੁਣ ਸਪਰੇਅ ਸਪਰੂ ਕਰਾ ਦਈਏ ਨਿਸਰਨੇ ਦਾ। ਜੱਗੇ ਇਹਨਾਂ ਨੇ ਜਿਹੜੀ ਆਪਣੇ ਨਾਲ ਲਾਈ ਤੀ ਬਈ, ਉਹਦੇ ਨੇ ਜੀ ਨਿਸਰਨ ਲੱਗ ਗਈ, ਪਰ ਇਹਨਾਂ ਨੇ ਹਜੇ ਸਪਰੇਅ ਨਹੀਂ ਕਰਾਈ ਹੈਗੀ ਸੁੰਡੀ ਦੀ ਵੀ। ਆਪਾਂ ਨਿਸਰੇ ਦੇ ਨਾਲ ਦੀ ਹਜੇ 110 ਵੀ ਨਿਸਰਨੀ ਸ਼ੁਰੂ ਹੋਈ ਨਹੀਂ ਹੈਗੀ ਆਪਣੀ, ਉਹਨੂੰ ਕਰਾਵਾਂਗੇ ਆਪਾਂ। ਤੇ ਨਾਲੇ 468 ਨੂੰ ਇਹਨੂੰ ਇਕੱਠੇ ਕਰਾ ਕੇ ਫਿਰ 2 ਕਿੱਲੇ ਜਿਹੜੇ ਉੱਧਰਲੇ ਉਹਨਾਂ ਨੂੰ ਇਕੱਠੇ ਕਰਾ ਦਾਂਗੇ। ਬਾਕੀ ਹੁਣ ਚੱਲ ਰਿਹਾ ਵਧੀਆ ਬਾਈ ਕੰਮ ਕਾਰ। ਤੇ ਸਾਹਿਬਾ ਹੀਰੇ ਵੱਲ ਦਾ ਵੀ ਪੂਰਾ ਬਈ ਧਿਆਨ ਆ, ਤੇ ਉਹਨਾਂ ਦੇ ਬਾਰੇ ਵੀਰੇ ਪੁੱਛਦੇ ਹੁੰਦੇ, ਤੇ ਅੱਜ ਵੀਡੀਓ 'ਚ ਦਿਖਾ ਵੀ ਦਵਾਂਗੇ ਆਪਾਂ ਵੀ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਵੀ, ਤੁਸੀਂ ਵੀ ਦੱਸਿਓ ਕਮੈਂਟਾਂ 'ਚ। ਤੇ ਹੀਰੇ ਤੇ ਸਾਹਿਬਾ ਨੂੰ। ਬਾਕੀ ਹੁਣ ਚੱਲਦੇ ਉੱਥੇ ਚਾਚੇ ਨੂੰ ਵੀ ਫੋਨ ਕਰਦੇ ਆ, ਕਹਿੰਦੇ ਆ ਕੇ ਜਾਈਂ। ਸਵੇਰੇ ਮਿਲਿਆ ਤਾਂ ਫਿਰ ਜਦ ਵੀ ਸਪਰੇਅ ਸਪਰੂ ਲੈਣ ਲੰਘ ਗਿਆ, ਹੋਰ ਕੰਮ ਜੇ ਕਰਦੇ ਫਿਰੀ ਜਾਂਦੇ ਆ, ਤਾਂ ਕਰਕੇ ਹੁਣ ਚਾਚੇ ਨਾਲ ਕੋਲ ਬਹਿ ਕੇ ਚੱਲਦੇ, ਅੱਧਾ ਘੰਟਾ ਲਾਉਂਦੇ ਆ। ਪਹਿਲਾਂ ਤਤੜੀ ਹੋ ਜਵੇ, ਥੋੜੀ ਕਮਜ਼ੋਰ ਆ, ਤੇਰਾ ਵਜਨ ਨਹੀਂ ਝੱਲਣਾ ਇਹਨੇ, ਠੀਕ ਆ? ਜਦ ਮੋਟੀ ਹੋ ਗਈ ਫਿਰ ਬਹਿ ਜੀ ਕਰੀ, ਫਿਰ ਤੂੰ ਇਕੱਲਾ ਹੀ ਲੈ ਜੇ ਕਰੀ ਘਰ ਨੂੰ, ਠੀਕ ਆ?
ਰੇਸ ਲਾ। ਫਿਰ ਆਪਾਂ ਇਹਦੇ ਨਾਲ ਰੇਸ ਲਾਇਆ ਕਰੂੰਗੇ, ਠੀਕ ਆ? ਪਹਿਲਾਂ ਤੂੰ ਤਕੜੀ। ਲੋ ਬਾਈ, ਤਿੰਦੇ ਦੇ ਗੰਨੇ ਕੋਲ ਗੇੜਾ ਮਾਰਨ ਆਏ ਆ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਕਿਵੇਂ ਆ?
ਠੀਕ ਆ।
ਗੰਨਾ ਇਹ ਵੀ ਠੀਕ ਆ ਤਿੰਦੇ ਦਾ।
ਆਹ ਗੱਗੇ ਵਾਲਾ ਗੰਨਾ ਜਿਹੜਾ ਉਹ ਆਲੂਆਂ ਵਾਲਾ ਗੰਨਾ ਤਕੜਾ।
ਉਹ ਪਰਾਂ ਹਲਕਾ ਰਹਿ ਗਿਆ।
ਪਰਾਂ ਯਾਰ ਕਣਕ ਵਾਲਾ ਗੰਨਾ ਦਾ ਉਹ।
ਕਣਕ ਵਾਲਾ ਵੀ ਆ ਇੱਕ, ਦੂਆ ਚੱਲਿਆ ਨਹੀਂ ਉੱਕਣਾ, ਗੰਨਾ ਫੁੱਟਿਆ ਨਹੀਂ ਦਾ ਥੱਲੇ ਤੇ।
ਤਿੰਦੇ ਦੇ ਬੂਟੇ ਬਹੁਤ ਟੌਪ ਦੇ ਚੱਲੇ ਸਾਈ ਉਹ ਬੂਟੇ।
ਹੈਂ, ਬੂਟਾ ਬਹੁਤ ਵਧੀਆ ਚੱਲਿਆ ਪਿਆ ਨਾ ਤਿੰਦੇ ਦਾ।
ਹਾਂ,
ਆ ਬੇਲ ਇਹਦੇ ਵੀ ਚੱਲ ਪਈ ਕੰਮ।
ਕਹਿ ਦੂੰਗੇ ਤਾਂ ਗੱਗੇ ਦੇ ਬਾਪੂ ਨੂੰ ਬੂਟੇ ਤੇ ਕਰਨਾ ਚੱਲੇ ਪਏ।
ਹਾਂ, ਬੂਟੇ ਵਧੀਆ ਚੱਲੇ ਪਏ ਆ।
ਆ ਵੀ ਗਾਹਾਂ ਵੀ ਸਹੀ ਬੂਟੇ ਸਹੀ ਹੈ, ਗੰਨਾ ਤਕੜਾ ਇਹਨਾਂ ਦਾ ਇਹ
ਗੰਨਾ ਵਧੀਆ 95 ਦਾ ਯਾਰ, ਉਹੀ ਹੱਥ ਵੀ ਮਾਰਦਾ ਛਾਲਾਂ।
ਹਨਾ।
ਹਾਂ, 95 ਦਾ ਫਰਕ ਹੀ ਆ
ਤਕੜਾ ਬਾਈ ਗੰਨਾ ਇਹ।
ਹਨਾ। ਸੇਵਾ ਵੀ ਬਹੁਤ ਕਰਦਾ ਬਾਪੂ ਇਹ ਵੀ।
ਵਿੱਚ ਤਾਂ ਹੀ ਦੇਖਣਾ ਵੜ ਕੇ।
ਦੇਖ ਅੱਛੇ, ਗੁੱਸਾ ਕਾਤੇ ਕਰੀ ਜਾਂਦਾ?
ਉਹ ਆਹ ਜਗਾੜ ਬਣਾਇਆ ਤਾ ਸੋਹਣੀ ਦੇਈ। ਆਹ ਮੈਂ ਪੂਰੇ ਦੇ ਛਿੜੀਆਂ ਲਾਉਣੇ ਨੂੰ ਬਣਾਇਆ ਤਾ ਪਰ ਧਿਆਨ ਤੇ ਐਨ ਤਿੱਖਾ ਕਰਾ ਕੇ ਐਨ।
ਅੱਛਾ, ਕਲਮਾ ਜਿਹੜੀ MalkeetBai ਛੀਟੀ ਤਿਆਰ ਕਰੀ ਤੀ।
ਹਾਂ, ਉੱਥੇ ਨਹੀਂ ਮੈਂ ਐ ਲਾ ਛਿੜੀ ਲਾ, ਵਿੱਚ ਹੀ ਪਾ ਕੇ ਮਿੱਟੀ ਪਾ ਦੇ। ਇਹ ਲੈ ਕੁੰਡਾ ਲਾਉਣੇ ਚੱਕ ਲੈ ਦੱਸ।
ਹਾਂ, ਹੈ ਸੌਖਾ ਕੰਮ।
ਅੱਜ ਤੱਕ ਇੱਧਰ ਗੇੜਾ ਮਾਰ ਕੇ ਆਏ ਤੇ ਧਾਨਾ ਧੂਨਾ ਵੱਲ।
ਯਾਰ ਚਾਹੇ ਚਾਹੇ ਮਿਰਚਾਂ ਲਾ ਲਾ।
ਮੈਂ ਸਾਲਾ ਸਾਂਭ ਕੇ ਰੱਖਿਆ ਵਿਆ ਇਹ।
ਹਾਂ
ਮੈਂ ਕਿਹਾ ਇਹ ਲਿਆਂਦਾ, ਕਹਿੰਦਾ ਕੁੰਡਾ ਲਾਉਣੇ ਲਿਆਏ ਆ।
ਹਾਂ,
ਉੱਲੂ ਪੰਪ ਲਿਆ ਕੇ ਪਾਣੀ ਕੱਢਣਾ ਤੇ ਬੱਚੇ ਦਾ।
ਅਸੀਂ ਤਾਂ ਗੇੜਾ ਮਾਰ ਕੇ ਆਏ ਤੇ ਧਾਨਾ ਵੱਲ ਉੱਧਰ ਸਪਰੇਅ ਕਰਾਈ ਆ ਪਰਸੋਂ ਕਹਿੰਦਾ।
ਹਾਂ,
ਪਰਸੋਂ ਨਹੀਂ, ਚੌਥੇ ਚੌਥੇ ਕਰਾਂਗੇ।
ਚੌਥੇ ਇੱਕ ਗੱਗੇ ਵਾਲਾ ਗੰਨਾ ਦੇਖ ਕੇ ਆਏ। ਗੱਗੇ ਵਾਲਾ ਪਰਲਾ ਗੰਨਾ ਤਾਂ ਹੌਲਾ ਜਿਹਾ ਹੀ ਆ, ਜਿਹੜਾ ਕਣਕ ਵਾਲਾ ਹੈ।
ਕਿਹੜਾ ਉਹਦਾ ਹੋਇਆ ਹੀ ਬੂਟਾ ਹੀ ਦਾ
ਉਰਲਾ ਗੰਨਾ ਬਹੁਤ ਤਕੜਾ ਜਿਹੜਾ ਤਿੰਦੇ ਵਾਲੇ ਖੇਤ 'ਚ ਬੂਟਾ ਬਹੁਤ ਚੱਲਿਆ ਪਤਾ ਉਹਦੇ।
ਉਹ ਨਹੀਂ ਹੋਇਆ ਕਰਨਾ। ਤਿੰਦੇ ਵਾਲਾ ਬੂਟਾ ਬਹੁਤ ਚੰਗਾ ਚੱਲਿਆ ਪਿਆ।
ਉੱਤੇ ਤਾਂ ਚੱਲੀ ਤਾਂ ਭਾਈ
ਗੰਨਾ ਜਿਹੜਾ ਬੂਟਾ ਚੱਲ ਪਿਆ ਉੱਥੇ ਗੰਨਾ ਮਾੜਾ ਰਹਿ ਜਾਂਦਾ।
ਥੋੜਾ ਵੀ ਬੀਜ ਡੂੰਘਾ ਪੈ ਗਿਆ।
ਡੂੰਘਾ ਪੈ ਗਿਆ ਕਿ ਮੀਂਹ ਬਹੁਤ ਪੈ ਗਿਆ ਨਾ ਉਹ।
ਹਾਂ,
ਚੱਲ ਇਹਨਾਂ ਜਗ੍ਹਾ ਸਰੋਂ ਹੋ ਗਈ।
ਸਰੋਂ ਹੋ ਗਈ ਕਿ ਥੋੜਾ ਬੀਜ ਮੈਂ ਉਧਰ ਕਹਿੰਦਾ ਮੈਂ ਡੂੰਘਾ ਪਾ ਦੇਣਾ ਇਹਦਾ
ਆ ਗਈ
ਡੂੰਘਾ ਹੈ।
ਬੀਜ, ਬਹੁਤ ਡੂੰਘਾ ਬੀਜ ਆ ਉੱਥੇ ਦਾ।
ਹੈ ਕਿਆ ਦੇਖਦੀ ਹੈ ਇਹ?
ਹਾਂ,
ਹੈਂ
ਇਹ
ਘੁੰਮਣਾ ਹੀ ਆ, ਘੁੰਮੀ ਜਾਂਦੀ ਹੈ।
ਯਾਰ ਸੈਲਰ
ਵੀ ਖੇਤ ਆ ਜੇ ਕੁਛ ਆ।
ਇਹ ਬਾਹਰ ਖੇਤ
ਦੇਖ ਕੇ ਆਉਣਾ ਯਾਰ ਕਿਤੇ ਨੇ।
ਚੱਲ ਕੱਲ੍ਹ ਨੂੰ ਚੱਲਦੇ ਚੋ, ਹੁਣ ਚਲੋ।
ਕੱਲ ਨੂੰ ਚੱਲਦੇ ਆ ਸੈਲਰ।
ਇਹ ਚਾਚਾ ਵੀ ਰੋਜ਼ ਹੀ ਰਹਿ ਜਾਂਦਾ ਯਾਰ।
ਕੱਲ ਨੂੰ
ਕੱਲ ਨੂੰ ਦਿਖਾ ਲਿਆ
ਕੱਲ
ਚੱਲਦੇ ਯਾਰ ਦੇਖ।
ਉਹਨਾਂ।
ਦੁਪਹਿਰ ਨੂੰ ਰੱਖਿਓ
ਹੈ।
ਕੱਲ ਨੂੰ 12 ਕੁ ਵਜੇ ਆ ਜੀ, ਨਾਲੇ ਵੀਡੀਓ ਬਣਾ ਕੇ ਲਿਆਉਂਗੇ,
ਫਿਰ ਆਏ ਆ ਨਾ। ਹਾਂ,
ਹਾਂ,
ਨਾਲੇ ਦੇਖ ਕੇ ਆਉਂਗੇ।
12 ਕੁ ਵਜੇ ਚੱਲੂਗੇ।
ਐਤਵਾਰ ਇਹ ਗੱਲ ਨੂੰ
ਹਾਂ,
ਇਹਨੂੰ ਥੋੜਾ ਐਤਵਾਰ ਦੀ ਛੁੱਟੀ ਥੋੜਾ ਇਹਦੀ ਤਾਂ ਛੁੱਟੀ ਹੋਰ ਦੀ, ਅੱਜ ਛੁੱਟੀ ਆ ਦੀ
ਮੈਂ ਕੱਲ ਨੂੰ ਅਸੀਂ ਪਾਉਣੀ ਸੈਲਰ ਦੀ ਵੀਡੀਓ ਬਣਾ ਕੇ ਅਸੀਂ। ਹੈਲੋ, ਇਹਦੇ ਸੈਲਰ ਦੀ ਵੀਡੀਓ ਬਣਾ ਕੇ ਪਾਉਣੀ ਹੈ, ਨਾਲੇ ਪਾਰਟੀ ਕਰਦੀ ਸਾਨੂੰ ਕੱਲ ਨੂੰ ਮਾੜੀ ਮੋਟੀ ਛੋਟੀ
ਐਮਰਜੈਂਸੀ ਚਾਹੀਦੀ ਬਾਪੂ ਦਾ ਕੰਮ
ਬਾਪੂ।
ਜੀ, ਛੋਟੀ ਜੀ ਕਰਦੀ, ਛੋਟੀ ਜੀ ਕਰਦੀ, ਬੜੀ ਫੇਰ
ਹੈ ਲੈ ਲੈ, ਛੋਟੀ ਜੀ।
ਛੋਟੀ ਆਪਣੇ ਨੂੰ ਕਰਨੀ ਸੀ।
ਕਰਦੀ।
ਅੱਛਾ, ਤੂੰ ਨਹੀਂ ਕਰ ਸਕਦਾ।
ਹੂੰ, ਸਾਰੇ ਬਾਪੂ ਨੂੰ
ਤੇ ਮੈਂ ਕਰ ਦੂੰਗਾ ਚੱਲ
ਹਾਂ,
ਦੇਖ ਕੇ ਆਏ।
ਫਿਰ, ਮੈਂ ਕਰ ਦੂੰਗਾ ਚੱਲ,
ਤੇਰਾ ਨਹੀਂ ਕੁਛ ਲੱਗਦਾ ਏ।
ਦਾਖਲਾ ਹੋਣ ਲੱਗਾ।
ਉਹ ਫਿਰ ਮੈਂ ਕਰ ਦੂੰਗਾ।
ਹੈਂ, ਆਹ ਗੱਲ ਕਰਤੀ ਬਸ ਫਿਰ ਹੁਣ ਮੇਰੇ ਵੱਲੋਂ ਪਾਰਟੀ।
ਬਾਅਦ ਉਧਰ ਦੋਵੇਂ ਨਾਲ ਮੈਂ ਦੋਵੇਂ
ਹਾਂ ਹਾਂ ਹਾਂ
ਹੁਣ ਪਾਰਟੀ ਆ, ਹੁਣ ਪਾਰਟੀ ਆ ਕੱਲ ਨੂੰ।
ਹੈ।
ਮੈਂ ਚਾਚੇ ਨੂੰ ਕਿਹਾ, ਮੈਂ ਕਹਿੰਦਾ ਤੂੰ ਨਹੀਂ ਕਰ ਸਕਦਾ ਪਾਰਟੀ, ਤੈਂ ਵੀ ਤਾਂ ਗੇੜਾ ਮਾਰ ਕੇ ਆਉਣਾ।
ਹਾਂ,
ਕਹਿੰਦਾ ਕੋਈ ਨਹੀਂ ਕਰ ਦਿੰਦੇ। ਮੈਂ ਫਿਰ ਹੁਣ ਮੇਰੇ ਵੱਲੋਂ ਪਾਰਟੀ, ਜਾਂ ਤਾਂ ਕਹੇ ਦਿੱਤਾ।
ਪਾਰਟੀ ਕਰ ਦਿੰਦੇ ਪਾਰਟੀ ਨੂੰ ਦੱਬਦਾ ਨਹੀਂ ਹੈ।
ਹਾਂ, ਮੈਂ ਤਾਂ ਕਿਹਾ ਮੈਂ ਕਰ ਦੂੰਗਾ ਲਿਆ।
ਨਾ ਨਾ, ਇਹ ਨਹੀਂ ਦਬਣੇ ਵਾਲੇ ਨਹੀਂ ਆਪਣੇ ਪਾਰਟੀ।
ਦਬਣਾ ਕਾਹਤੇ ਸਾਲਾ ਖਾਣ ਲੱਗ ਗਿਆ।
ਹਾਂ,
ਜਿਹੜਾ ਖਾਇਆ ਪੀਦਾ ਉਹੀ ਲਾਏ ਦਾ, ਇੱਥੇ ਕੁਝ ਨਹੀਂ ਜਾਣਾ ਨਾਲ, ਹੈ ਕਿ ਨਹੀਂ?
ਉਹ ਹੀ ਲਾਏਗਾ।
ਜੀਭ ਸਵਾਰ ਲਓ ਜਿਹੜੀ ਸ਼ਬਦ ਦੀ ਹੈ।
ਬਸ ਇੱਥੇ ਪਾਰੀ ਕਰ ਠਾ ਹੋ ਜਾਣਾ।
ਪਟਾਕਾ ਪੈ ਜਾਣਾ। ਮਿੰਟ ਦਾ ਬੰਦੇ ਦਾ
ਇਹ ਤਾਂ ਹੈ ਚਾਚਾ।
ਆ ਵੀ ਸਾਲੇ ਪਾੜ ਕੇ ਹੀ ਕੱਢਦਾ ਬੰਦਾ ਫਿਰ।
ਹਾਂ, ਇਹ ਵੀ ਨਹੀਂ ਖੁੱਲਦੇ।
ਪਾੜ ਕੇ ਹੀ ਕੱਢਦਾ। ਉਹੀ ਗੱਲ ਫਿਰ।
ਹਾਂ, ਫੇਰ ਤਾਂ ਕਹਿੰਦਾ 12 ਵਜੇ ਮੁਸਕਾਉਣ ਲੈਣਾ।
ਹਾਂ।
ਓਏ ਕੱਢੋ ਕੱਢੋ ਇਹਨੂੰ ਬਾਹਰ।
ਹਾਂ।
ਹੈਂ?
ਘੰਟਾ ਵੀ ਨਹੀਂ ਰੱਖਣ ਦੇ।
ਵੀ ਰੱਖ ਸਕਦੇ।
ਦੇਖ ਲਾ।
ਹਾਂ, ਫੇਰ ਨਹੀਂ।
ਜਿਹੜਾ ਖਾ ਲਿਆ ਪੀ ਲਿਆ ਹੋਈ ਆ, ਮਿੰਟ ਦਾ ਭਰੋਸਾ ਨਹੀਂ। ਹਰੇਕ ਚੀਜ਼ ਦੀ ਕਹਿੰਦੇ ਗਾਰੰਟੀ ਦੇ, ਆਪਣੀ ਹੈਗੀ ਗਾਰੰਟੀ?
ਨਾ।
ਕਿੱਥੇ ਗਰੰਟਾ?
ਬੰਦੇ ਦੀ ਨਹੀਂ ਗਾਰੰਟੀ ਦੇ।
ਚੀਜ਼ ਲੈ ਲੈ।
ਉਹ ਥੋੜੀ ਸਮਾਨ ਦੀ ਗਾਰੰਟੀ ਹੋਊਗੀ।
ਹਾਂ, ਬੰਦੇ ਦੀ।
ਨਹੀਂ, ਆਪਾਂ ਦੁਕਾਨ ਵਾਲਾ ਬੈਂਚ ਦੇ ਬਾਈ, 2 ਸਾਲ ਦੀ ਦੇ ਗਾਰੰਟੀ ਲਿਖ ਕੇ ਦੇ।
ਹਾਂ।
ਹੈ ਪਰ ਬੰਦੇ ਦੀ ਹੈ ਕੋਈ ਗਾਰੰਟੀ?
ਇਹ ਕੀ ਤੇ ਲਈ ਹੈ ਗਾਰੰਟੀ?
ਕੋਈ ਚੀਜ਼ ਲੈ ਲੈ, ਆਪਾਂ ਹਰੇਕ ਨਾਲ ਉਹ ਕਰਦੇ ਆ।
ਗਾਰੰਟੀ ਦੇ ਆ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਮਿੰਟ ਦਾ ਭਰੋਸਾ।
ਗਾਂ ਗਾਂ ਬਿਮਾਰੀਆਂ ਇਹੋ ਜਿਹੀਆਂ ਆਈ ਜਾਂਦੀਆਂ ਹੁਣ ਤਾਂ।
ਆਇਆ ਨਾ ਆਇਆ ਖਤਮ।
ਸਾਹ ਬੰਦੇ ਦਾ ਹੁਣ।
ਹੈਂ?
ਖਾਣਾ ਪੀਣਾ ਨਹੀਂ ਠੀਕ।
ਖਾਣਾ ਪੀਣਾ ਸਹੀ ਰੱਖੋ ਯਾਰ ਆਪਣਾ।
ਸਹੀ ਹੋਵੇ ਨਾ ਫੇਰ
ਇੱਕ ਜਿਹੜੀਆਂ ਫਸਲਾਂ ਸਾਰੀਆਂ ਦਵਾਈਆਂ ਦੇ ਸਿਰ ਪਰ।
ਪਹਿਲਾਂ ਅਟੈਕ ਟੂਕ ਹੁੰਦੇ ਤੇ ਕੋਈ ਨਹੀਂ ਹੁੰਦੇ ਤੇ ਹੁਣ ਹੀ ਹੋਣ ਲੱਗੇ।
ਬਾਈ ਬਾਈ ਆ।
ਯਾਰ ਮੇਰੀ ਗੱਲ ਸੁਣ ਲੈ, ਅੱਗੇ ਬੁੜੇ 110, 5, 100, 80, ਇੱਥੇ ਤੇ ਕੋਈ ਘੱਟ ਜਾਂਦਾ ਹੀ ਤਾਂ ਉੱਪਰ।
ਹੈਗੇ ਆ। 100 100 ਸਾਲ ਵਾਲੇ ਕਿਸੇ ਕਿਸੇ ਪਿੰਡ ਮੇ ਪਏ ਬੈਠੇ ਆ।
ਪਏ ਆ।
ਬੈਠੇ ਆ।
ਪਏ ਆ, ਬਹੁਤ ਹੀ ਵੀਡੀਓ ਹੁੰਦੀਆਂ।
ਹੁਣ ਤੂੰ ਦੇਖ ਲੈ, ਮੈਂ ਕਹਿੰਦਾ ਗਾਂ ਦੀ ਮਸੀਂ ਜਾਣਾ 60 70 ਸਹੀ।
ਨਹੀਂ, 60 70, 50।
ਹੁਣ ਅਟੈਕ ਹੋਈ।
ਅਟੈਕ ਹੋਈ ਜਾਂਦੇ।
50 ਤੱਕ ਮਸੀਂ ਆ।
ਬਾਬਾ ਗੱਲ ਬਦਲ ਦੋ, ਹੁਣ ਇੱਥੇ ਫੜਕ ਜਾਵੇ ਕੋਈ ਬਾਈ, ਠੀਕ ਆ ਜਿਹੜਾ।
ਨਾ, ਨਾ।
ਦਾਰੂ ਪੀਂਦਾ ਉਹਦਾ 60 ਤੱਕ ਜਾ ਕੇ ਲੀਵਰ ਖਤਮ ਹੋ ਜਾਂਦਾ।
ਹਾਂ।
ਉਹ ਖਾਣੇ ਪੀਣੇ ਦਾ ਪਰਹੇਜ਼ ਨਹੀਂ ਰੱਖਦੇ।
ਜਿਹੜਾ ਵਿਚਾਰਾ ਉਦਾਂ ਉਹ ਕਰਦਾ ਉਹਨੂੰ
ਆਪਾਂ ਕਿਆ ਰੱਖਦੇ ਆ?
ਮਿਲਾਵਟ ਬਹੁਤ ਆ ਚਾਚੇ।
ਫੇਰ?
ਜੀਭ ਦੇ ਸਵਾਦ ਸਵਾਦ ਚ ਆਪਾਂ ਜ਼ਿਆਦਾ ਪੈ ਗਏ।
ਮਿਲਾਵਟ ਬਹੁਤ ਆ।
ਸਭ ਦਾ
ਸਪਰੇਆਂ ਨਾਲ ਫਸਲਾਂ ਹੁੰਦੀਆਂ ਸਾਰੀਆਂ ਯਾਰ।
ਹੁਣ ਐ ਵੀ ਨਹੀਂ ਹੈਗਾ ਯਾਰ, ਘਰ ਦੀ ਉਹ ਕੱਲੀ ਇੱਕ ਚੀਜ਼ ਖਾਈ ਜਾਈਏ, ਬਾਹਰ ਦੀ ਵੀ ਫੇਰ ਖਾਣੀ ਪੈਂਦੀ।
ਗੜਾਈ ਕਰਕੇ ਤਾਂ ਧਾਨ ਕਰਦੇ ਹੁੰਦੇ ਸੀ।
ਹਾਂ।
ਆਈਆਂ ਜਿਹੀਆਂ ਜੀਰੀਆਂ ਕਿੱਥੇ ਆਈਆਂ ਜਿਹੀਆਂ ਕਈ ਕਿੱਲੀ ਜੀਰੀ ਆਪਾਂ ਕਿੱਲੇ ਚੋਂ ਕੱਢ ਲੈਂਦੇ ਆ, ਇਹ 7 ਕਿੱਲਿਆਂ ਚੋਂ ਨਹੀਂ ਢੋਲੀ।
ਨਹੀਂ ਹੈਗੇ ਤੇ ਨਹੀਂ।
ਮੈਂ ਮੰਡ ਮੈਂ ਜਾ ਕੇ ਆਇਆ, ਕਹਿੰਦੇ ਬਹੁਤ ਮੀਂਹ, ਇੰਨਾ ਨਹੀਂ ਮੀਂਹ ਹੈਗਾ, ਮਾੜਾ ਮੋਟਾ ਜਾਈਏ ਪਚੀਬੜੀ ਤਾਂ ਖੜੀ ਗਈ।
ਚੰਡੀਗੜ੍ਹ ਬਾਈ ਪਿਆ ਰਾਤ ਪੂਰਾ ਮੀਂਹ।
ਚੰਡੀਗੜ੍ਹ ਉੱਥੇ ਤਾਂ ਦੂਏ ਤੀਏ ਦਿਨ ਪੈ ਜਾਂਦਾ ਨਾ ਸੀ।
ਪਤਾ ਕਰਦੇ ਪਹਾੜੀ ਏਰੀਆ ਨਾ।
ਪਹਾੜੀ ਏਰੀਆ।
ਮੈਂ ਇੰਨਾ ਹੁਣ ਪਤਾ ਲੱਗਦਾ, ਸਵੇਰ ਨੂੰ ਪਤਾ ਲੱਗਦਾ ਅਸਲੀ।
ਹੁਣ ਚੱਲੋ ਤਾਂ ਬੂਟ।
ਹਾਂ।
ਕਿਆ?
ਮਾ ਵੀ ਇੰਨਾ ਨਹੀਂ ਹੈਗਾ ਮੰਡ ਮਾ। ਮੈਂ ਤਾਂ ਮੋਟਰ ਚਲਾਉਣ ਲੱਗਿਆ ਤਾਂ ਪੁਲੇ ਨੂੰ ਮੈਂ ਚਲਾ ਦਵਾਂ, ਫਿਰ ਬੰਦ ਕੌਣ ਕਰਨਾ ਆਊਗਾ?
ਆਓ।
ਮੈਂ ਕੱਲ ਨੂੰ ਦੇਖੂੰਗਾ ਹੁਣ।
ਕਾਲਾ ਦੇਖ ਲੈ ਗਿਆ ਮੀਂਹ ਦੇਖਣ, ਕਹਿੰਦਾ ਉੱਥੇ ਮੀਂਹ ਬਹੁਤ ਪੈ ਗਿਆ।
ਨਾ ਹੁਣ ਤਾਂ ਸਾਰੀ ਨਿਸਰ ਗਈ।
ਜੀਰੀ ਤਾਂ ਸਾਰੀ ਬਾਹਰ
5-4 ਦਿਨ ਸਾਰੀ ਬਾਹਰ ਹੈ।
ਉਹ ਬੂਰ ਦਾ ਕੋਈ ਨਹੀਂ, ਜੇ ਜਿਹੜਾ ਵਿੱਚ ਦੁੱਧ ਪੈਣਾ ਤੈਨੂੰ ਭੁਲੇਖਾ ਹੀ ਹੈ।
ਇਹਦਾ ਨਹੀਂ, ਉਹਦਾ ਕੁਝ ਨਹੀਂ ਹੁੰਦਾ ਹੈਗਾ ਬੂਰ ਦਾ।
ਜੇ ਸਾਲਾ 100 ਜਾਣੇ ਤੇ ਦੋ ਜਾਣੇ ਸੋਤੇ ਰਹਿ ਗਏ, ਕੋਈ ਉਹ ਐਡਾ ਉਹ ਨਹੀਂ ਹੈਗਾ।
ਉਹ ਇੰਨਾ ਕੁ ਤਾਂ ਚੱਲ।
ਬਸ ਨੇਰੀ ਨਾ ਚੱਲੇ।
ਨੇਰੀ ਨਾ ਚੱਲੇ, ਹਾਂ।
ਇਹਦੀ ਕੁਆਲਿਟੀ ਖਤਮ ਕਰ
ਕੁਆਲਿਟੀ।
ਮਾਰ ਦਿੰਦੀ ਹੈ ਨਾ।
ਮਾਰ ਦਿੰਦੀ ਆ। ਆੜਤੀ ਪਤਾ ਕੀ ਕਰਦੇ ਫਿਰ, ਉਹ ਸੈਲਰ ਨੂੰ ਜਾਣੀ ਆ।
ਹਾਂ।
ਫਿਰ ਤੈਨੂੰ
ਸੈਲਰ ਵਾਲਾ ਸਾਲਾ ਆਹੀ ਬੈਠਾ।
ਉਹਦੇ।
ਉੱਪਰ ਦਾ ਛਿਲਕਾ ਹੀ ਉਹਦਾ ਖਰਾਬ ਹੈ, ਵਿੱਚ ਦਾ ਠੀਕ ਹੁੰਦਾ ਦਾਣਾ।
ਹੈ।
ਵਿੱਚ ਦਾ ਠੀਕ।
ਹਾਂ, ਵਿੱਚੋਂ ਜਿਹੜਾ ਕਾਲਾ ਹੈ ਨਾ ਬਾਈ, ਕਾਲਾ ਵੀ ਹੋ ਜਾਂਦਾ ਥੋੜਾ ਥੋੜਾ, ਉਹ ਵੀ ਸਾਫ਼ ਰਹਿੰਦਾ ਵਿੱਚੋਂ।
ਸੈਲਰ ਵਾਲਾ ਪਾਲਸ ਮਾਰ ਕੇ ਐਨ ਹੈ ਬਣਾਉਂਦਾ।
ਹਾਂ। ਬਣਾ ਦਿੰਦਾ।
ਦਾਣੇ ਉੱਪਰ ਫੁੱਲ ਕੇ ਕਾਲਾ ਹੁੰਦਾ, ਵਿੱਚ ਦਾ ਠੀਕ ਹੀ ਆ, ਹੈ ਕਿ ਨਹੀਂ?
ਚੱਲ ਗਾਹਾਂ ਨੂੰ ਚਾਚੇ ਨੌਲੇਜ ਆ ਜਾਣੀ, ਫਿਰ ਤਾਂ ਤੁਹਾਨੂੰ ਸਾਰਾ ਕੁਝ ਦੱਸ ਦੇ ਕਰਨਾ ਵੀ ਕਾ ਕੁਛ ਆ। ਬਾਈ ਇੱਕ ਸੀਜ਼ਨ ਲਾਉਣ ਦੀ ਦੇਰ ਆ, ਬਾਅਦ ਚੋਂ ਹੈਲਪਰ ਤਾਂ ਮੈਂ ਹੀ।
ਤੁਸੀਂ ਵੀ ਹੋ ਜੀ ਹੋ ਜਾਣਾ।
ਹੈਂ?
ਤੁਸੀਂ ਵੀ ਹੋ ਜੀ ਹੋ ਜਾਣਾ।
ਨਹੀਂ, ਅਸੀਂ ਨਹੀਂ ਹੁੰਦੇ, ਅਸੀਂ ਤਾਂ ਜ਼ਿਮੀਂਦਾਰ ਹੀ ਆ, ਤੇਰੇ ਵਰਗੇ ਹੀ ਰਹਿਣਾ।
ਬੱਕਰੀ ਬੜਾ ਮੂੰਹ ਮਾਰਦੇ।
ਹੈਂ?
ਮੈਂ ਕਿਹਾ ਫਰੀ ਜਾ, ਬੱਕਰੀ ਬੜਾ ਮੂੰਹ ਮਾਰਦੇ ਮੰਡੀ ਚੋਂ।
ਹਾਂ।
ਆਹ ਨਰਮਾ ਸੁੱਕੀ ਹੈ।
ਹਾਂ, ਨਰਮ ਸੁੱਕੀ।
ਹੈਂ?
ਜਿਹੜੀ ਜ਼ਿਆਦਾ ਗਿੱਲੀ ਹੁੰਦੀ ਹੈ ਨਾ, ਵੀ ਮੰਨ ਲਾ ਵੀ ਹਫ਼ਤੇ ਤੋਂ ਉੱਪਰ ਬਹਿ ਗਿਆ ਬੰਦਾ, ਉਹ ਸੈੱਲ ਨੂੰ ਭਰਾਉਂਦੇ ਫਿਰ ਉਹ।
ਹੂੰ। ਉਹ ਨਹੀਂ ਬਾਈ, ਪਤਾ ਕਿਆ ਚੱਕਰ ਆ, ਇਹ ਆਪਣੇ ਆੜਤੀ ਵੀ ਕੰਮ ਖਰਾਬ ਕਰਦੇ ਆ।
ਹਾਂ
ਜਿਹੜਾ ਹੁਣ ਗਿੱਲਾ ਭਰਾ ਤਾਂ ਦਿੰਨੇ ਆ, ਉਹ ਸਿਰੇ ਦੇ ਸਿਰੇ ਦਾ ਸਰਕਾਰ ਨੂੰ ਵੀ ਘਾਟਾ ਪੈਂਦਾ।
ਹਾਂ,
ਕਾਹਦੇ ਪੈਣਾ ਯਾਰ, ਗਿੱਲੀ ਦਾ ਤਾਂ ਭਰ ਲਈ ਇੱਕ ਵਾਰੀ, ਉਹਦਾ ਬਾਈ ਰੱਖਦੀ ਸਾਰੇ, ਜੇ ਹਫਤਾ ਵੀ ਚਾਚੇ ਰਹਿ ਗਈ ਉਹ ਵਜਨ ਟੁੱਟਣਾ, ਉਹਤੇ ਬਾਅਦ ਜਿਹੜੀ ਡਰਾਈਵਰ ਨੂੰ ਕੱਢਣੀ ਉਹਨੇ ਵਜਨ ਤੋੜਨਾ।
ਵਜਨ ਟੁੱਟ ਜਾਣਾ। ਹਾਂ,
ਆਹੋ ਫਿਰ
ਉਹਦੇ ਵਿੱਚ ਆੜ੍ਹਤੀਏ ਨੂੰ ਫਾਇਦਾ,
ਹਾਂ ਚਾਚੇ
ਤੁਸੀਂ ਕਿ ਲਿਆਏ ਆ? ਹੈਂ,
ਪਕੌੜੇ ਲਿਆਇਆ
ਆੜ੍ਹਤੀਏ ਨੂੰ ਫਾਇਦਾ ਉਹਦੇ ਵਿੱਚ।
ਸਤਿ ਸ੍ਰੀ ਅਕਾਲ ਜੀ।
ਪਨੀਰ ਦੇ ਪਕੌੜੇ ਤੇ ਰੰਗ ਰੁੰਗ
ਲੈ
ਇਨਰ
ਲੈ ਆਉਣਾ ਗੇਟ ਨੂੰ ਕਰ ਲੈਣਾ।
ਉਹ ਜੀਭ ਤਾਂ ਮਾੜੀ ਮੋਟੀ ਕਰਾ ਦਿੰਦੇ ਗਿੱਲੀ।
ਹਾਂ, ਨਾਲੇ ਆਲੇ ਲੈ ਆਏ ਬੈਠੇ ਨੇ।
ਹਾਂ
ਆ ਦੇਖ, ਮੈਂ ਗਾਲਾਂ ਕੱਢੀਆਂ।
ਮੈਂ ਪਹਿਲਾਂ ਤੁਹਾਨੂੰ ਪਿੱਛੇ ਮੈਂ ਕਾਹਦੇ ਲੈਂਦਾ,
ਆ ਦੇਖ,
ਹਾਂ,
ਇਹਦਾ ਪਤਾ ਘੁੰਮਣਾ ਦਿਖਾਇਆ ਮੈਂ।
ਇਹ ਲਿਆਇਆ ਜੇ ਤੂੰ ਨਾ ਆਉਂਦਾ
ਮੈਂ ਗਾਲਾਂ ਕੱਢੀਆਂ,
ਹਾਂ
ਵੜਤਾ ਦਾ ਇਹਦਾ ਪੰਮੇ ਨੇ ਰੋਕਤਾ।
ਮੈਂ ਇਹ ਵੱਢਣ ਲੱਗੇ ਤੇ ਮੈਂ ਰੋਕੇ ਆ, ਮੈਂ ਸਾਲੋ ਖਰਾਬ ਕਰਨਾ ਤੁਸੀਂ ਸਦਾਈ ਹੋਏ ਆ।
ਲੈ,
ਬਹੁਤ ਵਧੀਆ ਚੀਜ਼ ਆ।
ਇਹਨੂੰ ਮੈਂ ਪੁੱਛਿਆ, ਕਹਿੰਦਾ ਇਹ ਤਾਂ ਉਂਝੋ ਪਿਆ, ਕਹਿੰਦਾ ਕਲਮਾ ਕੁਲਮਾ ਲਾਉਣ ਆਇਆ, ਕਹਿੰਦਾ ਛੱਡ ਪਰੇ।
ਆਓ ਉਈਓ ਪਿਆ ਮੈਂ ਕੱਲ
ਹਰ ਪਾ ਕੇ ਯਾਰ
ਮੈਂ ਵੜਤਾ ਦਾ ਇਹਦਾ ਮੈਂ।
ਪਾਕ ਬਣਾਉਂਦਾ ਮੇਰੀ ਗੱਲ, ਜੇ ਕੋ ਮਰਜ਼ੀ ਲਾ ਲੈ,
ਮਿਰਚਾਂ ਲਾ ਲੈ, ਬਤਾਊਂ ਲਾ ਲੈ, ਕੁਛ ਲਾ ਲੈ।
ਜੀਭਾਂ ਕੱਢਦਾ ਉਹ।
ਤੇਰੇ ਵਰਗਾ ਚੌੜ ਕਰਦਾ ਇੱਧਰ ਫੜ ਕੇ ਆਇਆ ਸੱਟ ਫੁੱਟ ਫੁੱਟ ਦਾ ਨਿਸ਼ਾਨ ਪੈਂਦਾ।
ਫੁੱਟ ਦਾ ਨਹੀਂ, ਹੂਟਰ ਵੱਜਦਾ ਪੀਜੇ ਨੂੰ ਜਾਣਾ। ਇਹ ਦੇਖ ਲੈ, ਨਿੱਗਰ ਆ ਇਹ।
ਨਿੱਗਰ ਬਹੁਤ ਆ, ਬਹੁਤ ਨਿੱਗਰ ਆ।
ਨਿੱਗਰ
ਇਹ ਤਾਂ ਵੜਤਾ ਤੇ ਜੇ ਮੈਂ 2 ਮਿੰਟ ਨਾ ਆਉਂਦਾ,
ਮੈਂ ਟੋਲਦੇ ਤੇ ਫਿਰ ਗਿਆ ਵੀ ਕਿੱਥੇ ਗਿਆ।
ਆ
ਇਹ ਤਾਂ ਵੱਢਣ ਲੱਗੇ ਤੇ ਮੈਨੂੰ ਕਹਿੰਦਾ ਬਾਈ ਇਹਨੂੰ ਇੱਥੇ ਤੇ ਵੱਢ ਦੇਵਾਂ।
ਲੈ
ਮੈਂ ਕਾਹਤੇ? ਕਹਿੰਦਾ ਗੇਟ ਦਾ ਬਣਾਉਣਾ।
ਲੈ ਦਿਮਾਗ ਹਿੱਲਿਆ
ਉਹ ਮੈਂ ਬਹਿ ਜਾ ਟੇਕੇ ਦਾ 10 ਰੁਪਏ ਦਾ ਨਵਾਂ ਲਿਆ ਉੱਥੇ ਤੇ ਆਹ ਲਿਆਂਦਾ ਹੁਣ ਸਰੀਆ।
ਆਓ ਬਈ ਠੀਕ ਆ, ਫੜਦੇ ਨੇ
ਰੰਗ ਰੁੰਗ ਵੀ ਨਾਲੇ
ਇਹਦਾ ਬਰਸਾਤ ਮਾ ਮੱਛੇ ਮਾਰਨੇ ਨੂੰ ਵਧੀਆ।
ਖਿੱਚਦਾ ਗੱਚ ਹੈ
ਚੋਈ ਚੋਈ ਮੈਂ ਬਹਿ ਜਾ ਲੈ ਕੇ।
ਜਿੱਦੇ ਕਰਦੇ।
ਕੋਈ ਨਾ ਛਿੜਿਆ ਬਹੁਤ ਬਹੁਤ ਔਖਾ ਲੱਗਦਾ ਆਏ ਨੇ ਨਹੀਂ ਕਰੀਆਂ,
ਚਾਚੇ ਹੋਰ ਵੀ ਕੋਈ ਜਿਕਣਾ ਵੀਰਾ ਕਹਿੰਦਾ
ਹਾਂ
ਜਿੰਨਾ ਮਰਜ਼ੀ ਲਾਈ ਜਾ।
ਹੈ, ਸੀਪਾ ਵੀਰਾ ਠੀਕ ਹੈ ਨਾ, ਜਿਕਣਾ ਤੂੰ ਕੋਈ ਬੀਜਣੀ ਆ
ਹਾਂ,
ਉਰੇ ਨਾ ਮੇਰੀ ਗੱਲ ਸੁਣ ਲਾ, ਕੱਲ ਨੂੰ ਇਹਨਾਂ ਦੇ ਕੰਮ ਲਾ ਉਹਨੂੰ ਤਰਨਜੀਤ ਨੂੰ, ਇਹ ਸਾਰੇ ਚ ਗਲੀਆਂ ਕਢਾ ਦੇ 10 ਜੀ।
ਉਹ ਠੀਕ ਆ ਸਭ ਤੇ।
ਉਹ ਪਾਣੀ ਦਾ ਚਲੇ ਜਾਊਗਾ ਥੱਲੇ, ਜੇ ਮੀਂਹ ਪਊਗਾ ਨਾ ਇੱਕ ਨਾ ਦੇਖੋ ਆ ਦੇਖੋ
ਇਹਦਾ ਜਦੇ ਭਰ ਜਾਣੀ
ਬਾਰਵੇਂ ਤੇ ਮਰਾ ਦੇ ਟੋਏ ਇੱਥੇ
ਇਹਨੂੰ ਥੱਲੇ ਭੇਜ ਦੇ।
ਉਹ ਆਪੇ ਦੱਬ ਲੈਣਾ ਇਹਨੇ।
ਪਾਣੀ ਦਾ ਦਬਦਾ, ਪਾਣੀ
ਦਬਣਾ ਤਾਂ ਹੈਗਾ ਇੱਕ ਵਾਰੀ ਇਹਨੇ।
ਮੈਂ ਕਹਾ ਵੀ ਸਾਲਾ ਸਮਾਨ ਕਿੱਥੇ ਤੇ ਆ ਗਿਆ?
ਦਾ
ਮੈਂ ਤਾਂ ਜਦੇ ਗੈਸ ਲਾ ਲਿਆ, ਮੈਂ ਤਾਤੇ ਨੂੰ ਕਹਿੰਦੇ ਸਰੀਆ ਮੈਂ ਵੱਢਣੇ ਲਿਆਇਆ ਏ।
ਇੱਕ ਤੁਹਾਨੂੰ ਦੱਸਾਂ ਮੈਂ, ਜੇ ਭਰ ਕੇ ਮੈਂ ਕਹਿੰਦਾ ਵੀ ਇਹ ਵੀ ਇਹਦੇ ਹੋਣੇ ਆ,
ਤੇਰੇ ਆਉਂਦੇ ਤਾਂ ਹੋ ਗਿਆ ਤਾਂ ਕਾਟੋ ਕੋਲੇ
ਸੋਨੀ ਨੂੰ ਪੁੱਛਿਆ ਮੈਂ ਇਹ ਲਿਆਂਦਾ, ਕਹਿੰਦਾ ਉਹ ਲੈ ਕੇ ਆਇਆ, ਕਹਿੰਦਾ ਕੁੱਡਾ ਲਾਉਣੇ ਨੂੰ।
ਇਹ ਵੀ ਹਿੱਲਣੇ ਆ।
ਮੈਂ ਸਾਲਾ ਦਿਮਾਗ ਹਿੱਲਿਆ ਪਿਆ ਉਹਨਾਂ ਦਾ।
ਹਿੱਲਣੇ ਯਾਰ 10 ਰੁਪਏ ਦਾ 10 ਲੱਖ ਨੂੰ ਲੱਖ ਲਾਉਂਦੇ।
ਉਹਦਾ ਮੈਂ ਆ ਗਿਆ ਕੁਦਰਤੀ, ਤੈਨੂੰ ਦੱਸਦਾ ਤਾਂ ਹੈਗਾ।
ਤਾਂ ਬਚਾਓ ਹੋ ਗਿਆ।
ਉਹਦਾ ਚੱਕੀ ਖੜਾ ਤਾ, ਮੈਂ ਕਿਹਾ ਇਹ ਕੀ ਕਰਨਾ?
ਲੈ
ਕਹਿੰਦਾ ਵੱਢ ਕੇ ਲਾਉਣਾ ਉੱਥੇ।
ਲੈ
ਜੇ ਭਾਰੀ ਮੀਂਹ ਪੈ ਗਿਆ ਨਾ,
ਮੈਂ ਬਾਹਰ ਲਾਉਂਦੇ
ਹਾਂ,
ਆ ਟੀਨਾ ਨੇ ਟੌਰ ਬਣਾਤੀ ਮੋਟਰ ਦੀ ਸਰੀਆ
ਭਾਰੀ ਮੀਂਹ ਪੈ ਗਿਆ, ਉਹ ਵੀ ਤੇਰੇ ਹਿੱਲਣੇ ਆ। ਤੈਨੂੰ ਦੱਸਤਾ ਮੈਂ, ਆਹ ਤਾਂ ਹਿੱਲਣੇ ਆ,
ਨਾਟਕ ਵੀ ਤਾਂ ਚਾਹੀਦੇ ਤੇ
ਹੂੰ
ਅੰਦਰ ਕਰਕੇ ਲੱਗਣੇ ਤੇ ਬੂਟੇ ਉੱਤੇ ਲੱਗਣੇ ਤੇ
ਜੇ ਐ ਹਿਸਾਬ ਦਾ ਪਈ ਗਿਆ ਪਾਣੀ ਧਾਣੀ ਲੱਗ ਗਿਆ ਫਿਰ ਸੈੱਟ ਹੋ ਜਾਣਾ।
ਉਹ ਤੂੰ ਐਂ ਦੇਖ ਸੁੱਖੀ, ਉਹ ਸੁੱਖੀ ਸੁੱਖੀ,
ਇੰਨਾ ਇੰਨਾ ਛੱਡਣਾ ਪੈਣਾ ਉੱਧਰ।
ਕਿਹਾ ਤਾਂ ਮੈਂ
ਆ ਟੀਨਾ ਨੇ ਮੋਟਰ ਦੀ ਟੌਰ ਬਣਾ
ਕਿਹਾ ਕਿ
ਹਾਂ
ਹੈ।
ਫੇਰ ਪਹਿਲਾਂ ਕਹਿੰਦਾ ਮੇਰਾ ਖਰਚਾ ਕਰਾਤੀ, ਫਲਾਣਾ ਕਰਾਤਾ, ਢਿਮਕਾਣਾ ਕਰਾਤਾ।
ਉਹ ਨਹੀਂ ਯਾਰ, ਜੇ ਲਾਉਣੇ ਇੱਕ ਵਾਰੀ ਚੱਜ ਨਾਲ ਲਾ ਦੋ ਪਏ ਚਾਚੇ, ਕਹਿੰਦਾ ਨਹੀਂ।
ਉਹ ਸਾਲਾ ਦਰਵਾਜ਼ਾ ਲੱਗਦਾ ਹੀ ਨਹੀਂ ਵੀ ਲੱਕੜ ਲੋਹੇ ਦਾ ਹੈ, ਲੱਕੜੀ
ਹਾਂ
ਅੰਦਰਲਾ ਲੱਕੜ
ਦਾ ਲੱਗਦਾ ਉਹ
ਆਹ ਦੇਖੋ ਬਾਈ,
ਵਰਗਾ ਰੰਗ ਹੋ ਜਾਂਦਾ ਇਹਨੂੰ।
ਜੇ ਰੰਗ ਹੋ ਗਿਆ ਉਹਨੂੰ।
ਹਾਂ, ਹੋ ਜਾਂਦਾ। ਜੇ ਇਹਦੇ ਗਿੱਟ ਪਰ ਹੋਇਆ ਪਿਆ ਕਰਮਜੀਤ ਹੋਇਆ ਜੀ ਆ।
ਹੋਰ
ਉਹੋ ਜਿਹਾ ਹੀ ਹੋ ਜਾਣਾ।
ਬਾਪੂ ਮੈਂ ਮੰਡ ਨੂੰ ਭਜਾਇਆ, ਮੈਂ ਦੇਖ ਕੇ ਕਿੰਨਾ ਕੁ ਮੀਂਹ ਪੈ ਲਿਆ, ਤਾਂ ਕਹਿੰਦਾ ਉੱਥੇ ਕੁਛ ਨਹੀਂ ਪਿਆ।
ਲੈ, ਇਹੀ ਨੀ ਮੀਂਹ ਪੈਣ ਦਿੰਦੇ ਕਿ
ਉਹ ਹਿਸਾਬ ਜਿਹਦਾ ਇੰਨਾ ਨਹੀਂ ਹੈਗਾ।
ਮੇਰੀ ਸੁਣ ਲਾ ਗੱਲ, ਅੱਧਾ ਘੰਟਾ ਮੀਂਹ ਐ ਵੇਖਣਾ ਐ ਵਾਲੀ ਹੁੰਦੀ ਆ।
ਹਾਂ
ਵੀਡੀਓ ਪਾਈ
ਕਿਹੜੀਆਂ
ਵੀਡੀਓ
ਇਹਨੇ, ਮੇਰੀ ਗੱਲ
ਮੋਟੀਆਂ
ਅਮਨ ਨੇ ਵੀ ਪਾਈ ਵੀ ਤੀ।
ਸੁਣ, ਇਹਨੇ ਵੀਡੀਓ ਪਾਈ ਮੀਂਹ ਪੈਂਦਾ, ਇਹਨੇ ਜਦੋਂ ਗੱਲ ਵੀਡੀਓ ਪਾਤੀ ਕਹਿੰਦਾ ਮੈਂ ਸਪਰੇਅ ਕਰਦਾ।
ਹਾਂ ਫੇ ਸਪਰੇਅ ਕਰਨ ਲੱਗਿਆ ਵਾ ਤਾਂ ਮੈਂ।
ਆਓ ਫਿਰ ਸਪਰੇ ਕਰਦਾ ਤਾ ਇਹ ਡਿਊਟੀ ਤੇ।
ਯਾਰ ਕਿੰਨਾ ਕੁ ਫਰਕ।
ਨਾ ਦੁਪਹਿਰ ਦੀ ਗੱਲ ਹੈ।
ਹਾਂ,
ਇਹ ਮੈਚ ਖੇਲਣ ਗਏ ਤੇ।
ਆਹਾ, ਹੁਣ
ਆਪਣੇ ਤਾਂ ਹੈ ਨਹੀਂ ਤਾਂ ਯਾਰ।
3 ਵਜੇ।
ਰੇਸਲਾ ਗਰਾਊਂਡ ਆ ਉਹ, ਗਰਾਊਂਡ 'ਚ ਮੈਚ ਨਹੀਂ ਹੋਇਆ ਸਾਡਾ। ਆਹੀ ਉਰੇ ਉਰੇ ਆਏ, ਇੱਕ ਕਣੀ ਵੀ ਨਹੀਂ ਗਰਾਊਂਡ।
ਨਹੀਂ, ਕਿਹੜੀ ਕਿਹੜੀ ਜਗ੍ਹਾ ਮੈਂ
ਇਹਨਾਂ ਦੇ ਖੇਤ ਪਰ।
ਸੁਰਤਾਂ ਪਰ ਉਹ ਟੈਂਕੀ ਦੇ ਕੋਲ।
ਉਹ ਟੈਂਕੀ ਕੋਲ।
ਜਿਹੜਾ ਸਰਕਾਰੀ ਉਹ ਹੈ।
ਹਾਂ, ਉੱਥੇ ਹਾਂ।
ਹਸਪਤਾਲ ਹੈ।
ਅੱਧਾ ਘੰਟਾ ਯਾਰ।
ਨਾ ਉੱਥੇ ਨਹੀਂ, ਉਹ ਪਾਰ ਦਰਿਆ ਚ।
ਯਾਰ ਕਣੀ ਐ ਐ ਵੱਜਦੀ ਐ ਨਹੀਂ ਪੈਂਦੀ,
ਉਹ
ਹਾਂ।
ਐ ਐ ਵੱਜਦੀ।
ਮੋਟੀ ਕਣੀ ਗਿਰੀ ਹੈ।
ਐਂ ਪੈਂਦੀ।
ਉੱਥੇ ਤਾਂ ਪਤਾ ਵੀ ਨੀ ਲੱਗਦਾ ਇੰਨੇ ਕੁ
ਨਾਲੇ ਹਵਾ ਵੀ ਚੱਲੀ ਆ ਉਰੇ, ਹਵਾ ਵੀ ਨਹੀਂ ਚੱਲੀ ਦੇ।
ਉਹ ਇੰਨੇ ਮੀਂਹ ਦਾ ਉੱਥੇ ਪਤਾ ਵੀ
ਯਾਰ ਰੇਸਲਾ ਗਰਾਊਂਡ ਆ, ਰੇਤਾ ਗਰਾਊਂਡ 'ਚ ਉੱਥੇ ਪਾਣੀ ਖੜ ਗਿਆ ਹੁਣ।
ਹਾਂ, ਉਹ ਇੱਕ ਮੈਂ ਦੇਖਿਓ ਤਾਂ ਐਂ ਲੱਗਦਾ ਜਿੱਕਣ ਗੜੇ ਪੈਂਦੇ ਹੁੰਦੇ। ਅਮਨ ਨੇ ਪਾਈ ਵੀ ਦੀ ਵੀਡੀਓ, ਉਹ ਚ ਵੀ ਐਂ ਲੱਗਦਾ ਤਾ ਮੀਂਹ ਬਹੁਤ ਜ਼ਿਆਦਾ ਤੇਜ਼ ਤਾ।
ਤੈਂ
ਕਿਆ ਮੈਂ ਸਪਰੇਅ ਕਰਾ ਜਾਂਦੀ ਮੈਂ।
ਵਾ।
ਉਹੀ ਗੱਲ ਹੋ ਗਈ, ਇੱਕ ਬੰਦਾ ਆਪਣੇ ਪਿੰਡ ਦਾ ਆਪਾਂ ਨੌਕੇ ਲੈਣਾ, ਕਹਿੰਦਾ ਮੈਂ ਇੱਧਰ ਚਰੀ ਵੱਢਦਾ, ਇੱਧਰ ਇੰਨਾ ਮੀਂਹ ਪੈ ਰਿਹਾ।
ਹਾਂ, ਐ ਜਿਹਾ ਕਿਹੜਾ
ਪਰ ਰੱਖਿਆ ਗਿਆ ਉੱਥੇ ਮੀਂਹ
ਹੈ।
ਐ ਜਿਹਾ ਕੌਣ ਦਾ?
ਹੈਗਾ ਵੀਡੀਓ ਚੋਂ ਪੁੱਛਣਾ।
ਹਾਂ, ਤੈਂ ਸਾਲਾ ਪੰਚਾਇਤ ਕਰਾਉਣੀ ਹੁਣ ਪਿੰਡ 'ਚ।
ਕਹਿੰਦਾ ਆਪਣੀ ਮੈਂ ਭਰੀ ਵੱਢੀ, ਆਪਣਾ ਆ ਗਿਆ।
ਉਧਰ ਮੀਂਹ ਪਈ ਗਿਆ।
ਕਹਿੰਦਾ ਇੱਕਣਾ ਮੀਂਹ ਪਈ ਗਿਆ, ਕਿਹੜਾ ਮੈਂ ਵੱਢੀ ਗਿਆ।
ਹਾਂ, ਐਡਾ ਵੀ ਨਹੀਂ ਕਿਹਾ ਬਟਰਾ ਬਟ ਚੜਦਾ ਹੁੰਦਾ।
ਭੂਰ ਜੀ ਤਾਂ ਪੈਣੀ ਚਾਹੀਦੀ ਆ।
ਹਾਂ, ਇਹ ਜਮਾਂ ਹੀ ਕਰ ਗਿਆ। ਚਲੋ ਬਾਕੀ ਭਾਈ ਲੱਗੇ ਵੇ ਕੰਮ ਕਰਨ, ਹੁਣ ਚੱਲਦੇ ਆ। ਠੀਕ ਆ ਜੀ।
ਜੱਗਾ ਘੁੰਮਿਆ ਕਰ ਜੱਗੇ ਬੌਸ ਕੋਲ।
ਆ ਗਿਆ ਜੱਗਾ ਬੌਸ। ਇਹਨੂੰ ਫੋੜ ਨੂੰ ਵੀ ਲਵਾਉਣੀ ਆ ਟਰਬੋ। ਹਾਂ ਹਾਂ, ਇਹ ਦਬਦਾ ਇਹ।
ਇਹਦਾ ਟਰਬੋ ਤੋਂ ਪਹਿਲੇ ਬਾਅਦ
ਆਪਣੇ ਆਪ ਦਾ ਵੀ ਕੌਣ ਕਿੱਥੇ ਖੜਾ।
ਲਿਸਟ ਦੇਖ ਕੇ ਮੁੜੇ ਤਾਂ।
ਹੈ?
ਲਿਸਟ ਦੇਖ ਕੇ ਮੁੜੇ।
ਪੈਰ ਬਾਲ ਪਾਉਣ ਲੱਗਾ, ਪੈਰ ਆਏ ਲੰਘ ਗਿਆ ਅੱਗੇ।
110।
ਭੈਣ ਚ ਪੰਗਾ ਕਿਉਂ ਲੈਂਦਾ?
ਕਾਲੀ ਚੀਜ਼ਾਂ ਲਾਈ ਗਏ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਫਿਰ।
ਸਤਿ ਸ੍ਰੀ ਅਕਾਲ ਜੀ।
ਤਾਂ ਅੱਜ ਮੈਂ ਆਪਣੀ ਸਾਹਿਬਾ ਕੋਲ ਆਇਆ।
ਅੱਜ ਮੈਂ ਆਪਣੀ ਸਾਹਿਬਾ ਕੋਲ ਆਇਆ।
ਉਹਨੂੰ ਆਪਾਂ ਨੇ ਪਾਉਣਾ ਹੁਣ ਦਾਣਾ। ਆਹ ਪਿਆ ਦੇਖ, ਜਿਹੜਾ ਆ ਇਹ ਬਲੂ ਵਾਲਾ, ਇਹ ਸਾਹਿਬਾ ਦਾ ਏ, ਇਹ ਹੀਰੇ ਦਾ ਬਲੈਕ ਵਾਲਾ। ਠੀਕ ਆ? ਆਹ ਦੇ ਕਿੰਨੇ ਲਿਆਂਦੀ ਤਾਕਤ ਵਾਲੀ ਚੀਜ਼ਾਂ ਇਹਦੀਆਂ ਸਾਰੀਆਂ। ਠੀਕ ਆ? ਹੁਣ ਇਹਨੂੰ ਤਾਕਤ ਕੌਣ?
ਹੀਰਾ ਤਾਂ ਪਹਿਲਾਂ ਤੇ ਉਹ ਤਾਕਤ ਵਾਲਾ। ਹੀਰਾ ਤਾਂ ਪਹਿਲਾਂ ਤੇ ਉਹ ਤਾਕਤ ਵਾਲਾ, ਉਹਨੂੰ ਖਿਲਾਉਣੇ ਦੀ ਕਿਹੜੀ ਸੀ?
ਆਪਾਂ ਨੇ ਹੋਰ ਕਰਨਾ ਤਾਕਤਵਰ ਹੀਰੇ ਨੂੰ।
ਕਿਆ? ਨਹੀਂ, ਹੀਰੇ ਨੂੰ ਹਾਂ, ਖਿਲਾ ਖਿਲਾ ਕੇ ਇੰਨਾ ਤਾਕਤਵਰ ਕਰਦੀ ਕਿ ਸਾਰੇ ਸਾਰੇ ਉਹਦੇ ਪਿੱਛੇ ਭੱਜੇ।
ਯਾਰ ਕੌਲਾ ਕਿੱਥੇ ਗਿਆ? ਹਾਂ, ਉਹਦੇ ਪਿੱਛੇ ਹੀ ਹੋਣਾ।
ਇੰਨਾ ਤਾਕਤਵਰ ਕਰਦੀ।
ਉੱਧਰ ਪਿਆ, ਜਾ ਹੀਰੇ ਵੱਲ ਚੱਲ, ਉਹ ਲੈ ਕੇ ਆਈਏ ਕੌਲਾ। ਉਹ ਮੱਛੀਆਂ ਦਾ ਪਾਣੀ ਵੀ ਬਦਲਤਾ ਅੱਜ ਮੈਂ।
ਹਾਂ। ਓਏ, ਮੈਨੂੰ ਇੱਕ ਆਈਡੀਆ ਆ ਰਿਹਾ ਏ।
ਦੱਸੋ ਜੀ।
ਸਾਹਿਬਾ ਦਾ ਨਾਮ ਇਹ ਰੱਖ ਦਈਏ।
ਕਿਆ?
ਬਰਕਤ ਸਾਹਿਬਾ।
ਬਰਕਤ ਸਾਹਿਬਾ?
ਹਾਂ, ਮੰਮਾ ਨਾਮ ਰੱਖ ਦਿੰਦੇ ਆ।
ਨਵਾਂ ਰੱਖ ਦਈਏ?
ਹਾਂ।
ਚੱਲ ਫਿਰ ਪੱਕਾ ਪ੍ਰੋਮਿਸ, ਅੱਜ ਤੇ ਬਰਕਤ ਸਾਹਿਬਾ। ਭਾਈ ਨਾਂ ਨੇ ਚੇਂਜ ਕਰਤਾ, ਕਹਿੰਦਾ ਸਾਡੇ ਘਰ 'ਚ ਬਰਕਤ ਵੀ ਆਈ ਆ ਤੇ ਸਾਹਿਬਾ ਵੀ ਰੱਖਣੀ, ਦੋ ਨਾਮ ਹੋ ਗਏ ਇਹਦੇ। ਠੀਕ ਆ ਜੀ।
ਤਿੰਨ ਘੋੜੇ ਹੋ ਗਏ।
ਤਿੰਨ ਬਣ ਗਏ ਨਾਮ ਦੇ ਤੂੰ। ਉਹ ਕੌਲਾ ਚੱਕ, ਹੀਰੇ ਤੂੰ ਪਾਤਾ ਦਾਣਾ, ਇਹਦਾ ਭੁੱਲ ਜਾਣਾ। ਸਾਹਿਬਾ ਨੂੰ ਪਾਈਏ। ਕੌਲਾ ਲੈ ਆ। ਹਾਂ ਹਾਂ, ਹੀਰੇ ਨੂੰ ਤਾਂ ਹਾਕ ਮਾਰ ਲਾ ਅੱਜ, ਤੂੰ ਨੰਗੇ ਪੈਰੀਓਂ ਆਇਆ ਪਿਆ ਅੱਜ ਯਾਰ।
ਮੰਮੀ ਘਰ ਤੇ ਉਹ ਨੰਗੇ ਪੈਰੀਂ ਆਇਆ ਤਾਂ।
ਅੱਛਾ ਹਾਂ, ਤੇਰਾ ਨਾਂ ਸੁਣ ਕੇ ਆ ਜਾ ਆ ਜਾ, ਮੈਂ ਤੇਰਾ ਦੋਸਤ ਆਇਆ ਪਿਆ।
ਇਹ ਇਹਨੂੰ ਬੋਲਦਾ ਹੈ। ਇਹਨੂੰ ਹੱਥ ਖੜਾ ਕਰਾ ਖੜਾ। ਹਾਂ, ਇਹਨੂੰ ਗੇਟ ਖੋਲੀਏ, ਫੇਰ ਆਊਗਾ।
ਮਾਰ ਲਾ ਹਾਕ ਤਾਂ ਮਾਰ, ਹਾਕ ਮਾਰੂੰਗਾ ਤਾਂ ਹੀ ਆਉਂਗਾ।
ਏ ਹੀੜੇ
ਉਹ ਆ ਗਿਆ। ਪੁੱਛਦਾ ਕਿ ਮੇਰਾ ਦੋਸਤ ਹੈ ਅੱਜ।
ਹੱਥ ਹੱਥ ਹਲਾਉਣੇ ਤੇ ਉਹ ਆ ਗਿਆ। ਹੀੜੇ ਤਾਂ ਮੇਰਾ ਦੋਸਤ ਆ। ਓਏ, ਕਿਆ ਬਾਤ ਆ, ਅੱਖ ਵਾ।
ਕਿਆ ਪੈ ਗਿਆ?
ਕਿਆ ਪਤਾ ਇਹਨੇ ਅੱਖ ਵਾ।
ਕੁਝ ਵੀ ਨਹੀਂ। ਅੱਛਾ, ਉਹ ਸਾਹ ਲੱਤਾਂ ਹੋਣਾ, ਉਹ ਉੜਦੀ ਹੈ ਮਿੱਟੀ ਜੀ, ਕੁਝ ਨਹੀਂ ਹੁੰਦਾ। ਪੁੱਛਦਾ ਇਹਨੂੰ ਕਹ ਦੋਸਤੀ ਤਾਂ ਨਹੀਂ ਤੋੜ।
ਹੀਰੇ ਤਾਂ ਮੇਰਾ ਦੋਸਤ ਆ।
ਦੱਸ ਭਾਈ, ਤੈਨੂੰ ਮੁੰਡਾ ਪੁੱਛਦਾ।
ਉਹ ਇਹਨੇ ਥੋੜੀ ਜਿਹੀ ਕਰੇਗਾ।
ਨਹੀਂ, ਕਿਆ ਹੀਰੇ ਭਾਈ ਦੋਸਤ ਹੈਗਾ ਉਹਦਾ? ਦੱਸ ਦੇ। ਉਹ ਦੇਖ, ਹਾਏ ਓਏ, ਦੰਦੀਆਂ ਵੱਢਣ ਲੱਗ ਗਏ ਮੇਰੇ ਤਾਂ। ਹੈਗਾ ਦੋਸਤ? ਹੂ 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 ਹੂ।
ਉਹਨੇ ਬਹੁਤ ਖਤਰਨਾਕ ਹੈ, ਬਹੁਤ ਖਤਰਨਾਕ ਹੋ ਗਿਆ।
ਹੈਂ, ਇਹ ਤਾਂ ਖਤਰਨਾਕ ਹੋ ਗਿਆ ਬਾਈ। ਨਾ ਨਾ, ਚੱਲ ਚੱਲੀਏ ਇਹਦੇ ਕੋਲ ਤੇ ਅਸੀਂ ਬਰਕਤ ਕੋਲ ਚੱਲੇ। ਹੀਰੇ, ਹੁਣ ਮਾਰੀ ਹਾਕ ਫਿਰ, ਅਸੀਂ ਆਉਣਾ ਨਹੀਂ ਤੇਰੇ ਕਹੇ ਤੇ।
ਉਹ ਚੱਲ, ਇਹ ਤਾਂ ਬਹੁਤ ਮਾਰਦਾ ਹੈ।
ਕਹਿੰਦਾ ਆਰਾਮੀ ਹੋ ਗਿਆ। ਚਲੋ ਭਾਈ।
ਨਹੀਂ, ਇਹ ਤਾਂ ਬੜਾ
ਹਾਂਜੀ, ਆ ਜਾ ਆ ਜਾ, ਪਹਿਲਾਂ ਦਾਣਾ ਦਾ ਪਾ ਲਈਏ। ਸਾਹਿਬਾ ਦਾ ਭਾਈ ਟਾਈਮ ਹੋ ਗਿਆ, ਹੀਰੇ ਨੂੰ ਪਾਤਾ ਤਾਂ ਇੱਧਰ ਦੇ ਅੰਦਰ ਆ ਗਿਆ ਜਾਨੂੰ।
ਹੀਰਾ ਹੈ ਨਾ।
ਲਓ ਜੀ, ਇਹ ਪਾਉਣਾ ਆਪਾਂ ਨੇ ਸਾਹਿਬਾ ਦਾ ਫਿਰ ਦਾਣਾ, ਠੀਕ ਹੈ।
ਆਓ
ਚੱਲ ਫਿਰ ਮਿੱਤਰਾ, ਸਾਹਿਬਾ ਨੂੰ ਹਾਕ ਮਾਰ।
ਸਾਵਾ ਇਹ ਤਾਂ ਮਾਰਦੀ ਨਹੀਂ, ਉਹ ਹੈਗੀ ਆ ਬਸ। ਇਹ ਤਾਂ ਇੱਥੇ ਕਰਦਾ ਹੈ।
ਜੇ ਇਹਨੂੰ ਹਾਕ ਮਾਰ ਕੇ ਤੂੰ ਇੱਧਰ ਬੁਲਾਉਂਗਾ ਤਾਂ ਇਹਨੇ ਇੱਧਰ ਵੀ ਆ ਜਾਣਾ। ਸਾਹਿਬਾ, ਉਰੇ ਆਈ ਪੁੱਤ, ਇੱਧਰ ਆ। ਹੈਂ, ਮੰਨਦੀ ਕਹਿਣਾ? ਆਦੇ ਬੋਲਦੀ ਵੀ ਆ, ਬੋਲਦੀ ਵੀ ਆ। ਸਾਹਿਬਾ, ਇਹ ਸਾਹਿਬਾ। ਹਾਂ, ਇਹ ਕਿਆ ਹੋਣ ਲੱਗ ਗਿਆ ਕੰਮ?
ਇਹ ਕੀ ਕੰਮ ਆ? ਚੱਲ ਉੱਧਰ ਚੱਲੀਏ, ਦੇਖੀਏ।
ਨਹੀਂ, ਹੀਰਾ ਉਹ ਤਾਂ
ਮੈਨੂੰ ਪਤਾ ਹੈ।
ਦਾਣਾ ਤਾਂ ਇਹਨੂੰ ਪਾ ਦਈਏ। ਹਾਂ ਦੇ, ਇਹ ਵੀ ਬੋਲਦੀ ਆ ਉਹਦੇ। ਕਹਿੰਦੀ ਗੁਰਿੰਦਰ ਚੱਲ ਆ ਜਾ, ਬੋਲਦੀ ਗੱਲ ਹੈ।
ਉਹ ਆਲੂ ਚੱਕ। ਇਹਨੂੰ ਰੋਟੀ ਖਾਣਾ ਤੁਹਾਰੇ ਚਲੋ।
ਆ ਇਹਨੂੰ ਖੁੰਡੀ ਵੀ ਲਾਤੀ ਨਵੀਂ ਆਪਾਂ ਨੇ।
ਆ ਸਾਰਾ ਉੱਧਰ ਜਾ।
ਸਾਹਿਬਾ, ਉੱਥੇ ਚੱਲ ਭਾਈ। ਹਾਂ, ਇਹ ਤਾਂ ਗੱਲ ਮੰਨਦੀ ਆ। ਹੁਣ ਉੱਧਰ ਦੇਖੀ ਬੁਲਾ ਕੇ।
ਗੱਲ ਮੰਨਦੀ ਹੋ। ਉੱਧਰ ਆ ਸੇਵਾ, ਉੱਧਰ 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 ਆ, ਉੱਧਰ ਆ ਸੇਵਾ।
ਹਾਂ, ਗੁਰਿੰਦਰ ਭਾਈ, ਇਹ ਤੇ ਡਰਦਾ ਨਹੀਂ, ਇਹ ਤਾਂ ਬਹੁਤ ਸਾਊ ਆ, ਹੱਥ ਵੀ ਲਾ ਲੈਂਦੀ ਹੈ ਇਹਨੂੰ।
ਹਨਾ।
ਉਰੇ ਆ, ਉਰੇ।
ਇੱਧਰ ਆ, ਇੱਧਰ ਆ।
ਪਹਿਲਾਂ ਉਰੇ ਆ ਸਾਹਿਬਾ।
ਮੈਂ ਉਹ ਰੋਟੀ ਖਾਣੀ ਆ ਤਾਂ ਹੀ ਉਹਨੂੰ ਦੇਖ ਗਿਆ, ਉਹਨੂੰ ਦੇਖ ਗਿਆ ਰੋਟੀ ਖਾਣਾ।
ਹਾਂ ਹਾਂ, ਲਾ ਹੱਥ, ਕੁਛ ਨਹੀਂ ਕਹਿੰਦੀ।
ਲਾ।
ਡਰ ਆਏ ਥੱਪੜ ਥੋੜੀ ਮਾਰਨਾ ਪੁੱਤ, ਪਿਆਰ ਨਾਲ। ਜਿੱਕਣਾ ਪਹਿਲਾਂ ਲਾਉਣ ਲੱਗਿਆ ਪਿਆ ਤਾਂ ਮੈਂ ਇੱਧਰ ਲਾ ਲਾ।
ਹੈਲੋ, ਤੂੰ ਡਰੇ ਨਾ ਕਰ, ਇਹ ਤਾਂ ਕੁਛ ਨਹੀਂ ਕਹਿੰਦੀ ਇਹ, ਠੀਕ ਆ?
ਲੋ।
ਉਹ ਦੇ।
ਓਹੋ, ਆ ਜਾ ਓਏ।
ਲੈ ਡਰਪੋਕ।
ਤਾੜੇ ਮੈਨੂੰ।
ਡਰਦਾ ਹੈ। ਚੱਲ ਕੋਈ ਨਹੀਂ, ਚੱਲ ਭਾਈ।
ਤੇਰਾ ਇਹ ਮੈਨੂੰ ਡਰਾਉਂਦੀ ਆ। ਬਾਬਾ, ਇੱਧਰ ਆ।
ਆ ਲੈ ਪੁੱਤ।
ਬਾਬਾ, ਇੱਧਰ ਆ ਜਾ ਬਾਬਾ।
ਖਾ ਲਾ ਦਾਣਾ ਆਪਣਾ। ਹੁਣ ਮੋਟੀ ਹੋ ਜਾਗਾ ਛੇਤੀ ਛੇਤੀ, ਸਾਨੂੰ ਝੂਟੀ ਦੇਣ ਜੋਗੀ।
ਹਾਂ।
ਹੈਂ?
ਹਾਂ।
ਫਿਰ ਅਸੀਂ ਦੋਹੇ ਜਣੇ ਘੁੰਮੇ ਕਰਨੇ, ਗੁਰਿੰਦਰ ਨੇ ਸਾਹਿਬਾ ਪਰ ਆਏ ਕਰਨਾ, ਮੈਂ ਹੀਰੇ ਪਰ।
ਮੈਂ ਉਹਨੂੰ ਬੜਾ ਲਾਉਣ ਜਾਂਦੇ।
ਤੂੰ ਹੋ ਜਾਣਾ ਹੈ ਥੋੜਾ ਬੜਾ ਹੈ। ਹਾਂ, ਹੁਣ ਹੋਰ ਕਿੱਡਾ ਬੜਾ ਹੋਣਾ?
ਅਜੇ ਤਾਂ ਤੇਰੇ ਜਿੱਦਾਂ ਹੋਣਾ ਹੈ।
ਨਹੀਂ, ਫਿਰ ਮੇਰੇ ਜਿੱਡਾ ਹੋ ਗਿਆ ਤਾਂ ਇੰਨੇ ਘੋੜੇ ਰੱਖਣੇ ਤੇ। ਪਹਿਲਾਂ ਤਾਂ ਇੱਕੇ ਬਹੁਤ ਆ, ਇੰਨੇ ਤਾਂ ਸਾਹਿਬਾ ਬਹੁਤ ਆ ਤੇਰੇ ਲਈ, ਠੀਕ ਆ?
ਆ ਮੈਨੂੰ ਬੜੀ ਤਾਂ ਹੁੰਦੇ, ਮੈਂ ਘੋੜੇ ਨਹੀਂ ਰੱਖਣੇ।
ਯਾਰ ਐਡਾ ਬੜਾ ਤਾਂ ਹੈਗਾ, ਇਹ ਕਿਹੜਾ ਕੁਛ ਕਹਿੰਦੀ, ਇੰਨੀ ਤਾਂ ਸਾਊ ਆ। ਤੈਨੂੰ ਸਿਖਾ ਦੇਣਾ, ਟ੍ਰੇਨਡ ਕਰ ਦੇਣਾ। ਤੇਤੇ ਵੀ ਛੋਟੇ ਬੱਚੇ ਚਲਾਉਂਦੇ ਹੁੰਦੇ ਘੋੜੇ।
ਅੱਛਾ।
ਹਾਂ, ਤੈਨੂੰ ਪਤਾ ਨਹੀਂ?
ਨਹੀਂ।
ਤੂੰ ਕਾਰਟੂਨ ਹੀ ਦੇਖੀ ਜਾਂਦਾ। ਮੇਰੀ ਗੱਲ ਸੁਣ, ਜੇ ਫੋਨ ਚਲਾਉਂਦਾ ਵੀ ਹੁੰਦਾ ਨਾ, ਉਹਦੇ ਵਿੱਚ ਆਹ ਦੇਖਿਆ ਕਰ ਵੀ ਘੋੜੇ ਪਰ ਰਾਈਡ ਕਿਵੇਂ ਕਰਨੀ ਆ, ਠੀਕ ਆ?
ਮੈਂ ਤਾਂ ਸਾਰੇ ਦਿਨ ਟਰੈਕਟਰ ਹੀ ਵੇਖਦਾ ਏ।
ਟਰੈਕਟਰ ਵੀ ਥੋੜੀ, ਟਰੈਕਟਰ ਵੀ ਦੇਖਣੇ ਜ਼ਰੂਰੀ ਆ। ਉਹ 'ਚ ਦੇਖਣਾ ਵੀ ਅਸੀਂ ਖੇਤੀ ਕਿਵੇਂ ਕਰ ਸਕਦੇ ਆ, ਠੀਕ ਆ? ਫਿਰ ਉਹਦੇ ਨਾਲ ਫਿਰ ਤੂੰ ਇੰਨੀ ਖੇਤੀ ਕਰੂੰਗਾ ਤਾਂ ਫਿਰ ਤੂੰ ਘੋੜੇ ਲੈ ਸਕਦਾ ਹੋਰ, ਠੀਕ ਹੈ? ਫਿਰ ਥੋੜੇ ਜਿਹੇ ਮੈਨੂੰ ਪੈਸੇ ਦੇ ਦਿਆ ਕਰੀ, ਆਪਾਂ ਨੇ ਇੱਕ ਘੋੜੀ ਖੋਲ ਲਿਆ ਕਰਨੀ ਜਦੇ, ਠੀਕ ਆ? ਨਾਲੇ ਪੜ੍ਹੇ ਵੀ ਕਰਨਾ, ਠੀਕ ਆ? ਪ੍ਰੋਮਿਸ? ਗੇਮਾਂ ਤਾਂ ਨਹੀਂ ਖੇਲਿਆ ਕਰੂੰਗਾ ਹੁਣ?
ਤਿੰਨੇ ਚੀਜ਼ਾਂ ਕਰੂੰਗਾ।
ਹਾਂ, ਗੇਮ ਤਾਂ ਨਹੀਂ ਖੇਲੇ ਕਰਨੀ?
ਮੈਂ
ਗੇਮ ਦਾ ਪ੍ਰੋਮਿਸ ਕਰ ਪਹਿਲਾਂ ਯਾਰ। ਤੂੰ ਤਾਂ ਗੇਮਾਂ ਬਹੁਤ ਖੇਲਣ ਲੱਗ ਗਿਆ, ਤਾਂ ਹੀ ਹੁਣ ਤੇਰਾ ਧਿਆਨ ਨਹੀਂ ਆਉਂਦਾ, ਤੂੰ ਵੀ ਨਹੀਂ ਮੈਨੂੰ ਮਿਲਦਾ ਹੋ।
ਅੱਛਾ।
ਹਾਂ, ਤੂੰ ਵੀ ਹੁਣ ਮਾੜਾ ਜਿਹਾ, ਜੇ ਤੂੰ ਹੁਣ ਫੋਨ ਛੱਡ ਕੇ ਸਕੂਲ ਤੇ ਆ ਗਿਆ, ਆ ਕੇ ਪਹਿਲਾਂ ਖਾਣਾ ਪੀਣਾ ਇੰਨਾ, ਫਿਰ ਤਾਂ ਹੀ ਛੇਤੀ ਵੱਡਾ ਹੋਊਗਾ। ਉਹਦੇ ਬਾਅਦ ਸੌਂ ਗਿਆ, ਉਹਦੇ ਬਾਅਦ ਟਿਊਸ਼ਨ ਵੀ ਜਾਣਾ ਹੁੰਦਾ, ਟਿਊਸ਼ਨ ਤੋਂ ਬਾਅਦ ਤੂੰ ਉਰੇ ਨੂੰ ਆ ਜਾਇਆ ਕਰ, ਸਾਹਿਬਾ ਨਾਲ ਖੇਲ ਲਿਆ ਕਰ, ਨਾਲੇ ਤੇਰੀ ਸਾਹਿਬਾ ਨਾਲ ਆੜੀ ਪੈ ਜੂਗੀ ਪੱਕੀ।
ਨਹੀਂ।
ਹਾਂ।
ਮੈਂ ਟਿਊਸ਼ਨ ਤੇ ਆਉਣੇ ਤੇ ਬਾਅਦ ਪਹਿਲਾਂ ਖਾ ਕੇ ਖਾ ਕੇ ਮੈਂ ਦੱਸਾਂ ਕਿਆ ਕਰਨਾ ਹੈ?
ਹਾਂ। ਤੂੰ ਮੈਨੂੰ ਫੋਨ ਕਰ ਦਿਆ ਕਰ। ਹਾਂ।
ਖਾ ਕੇ ਮੈਂ ਅੱਧਾ ਦੇਖਣਾ ਹੈ ਕਿ ਘੋੜੀ ਪਰ ਕਿੱਦਾਂ ਰਾਈਡ ਲੈਣੀ ਆ।
ਹਾਂ, ਆਹ ਚੀਜ਼ ਦੇਖੇ ਕਰਨੀ, ਠੀਕ ਆ? ਗੇਮਾਂ ਨਹੀਂ ਖੇਲੇ ਕਰਨੀ, ਗੇਮਾਂ ਤਾਂ ਨਾ ਪਾਗਲ ਕਰ ਦਿੰਦੀਆਂ ਬੰਦੇ ਨੂੰ, ਗੇਮਾਂ ਤਾਂ ਬੇਕਾਰ ਚੀਜ਼ ਆ।
ਮੈਂ ਤਾਂ ਉਹਦੇ ਨਾਲ ਬੋਰ ਹੋ ਜਾਂਦਾ ਹੈ।
ਹਾਂ, ਬੋਰ ਹੁੰਦਾ, ਉਹ ਨਹੀਂ ਕਿ ਦੇਖਣੀ। ਜੇ ਤੂੰ ਉਹ ਰਾਈਡ ਦੇਖੂੰਗਾ ਨਾ, ਨਾਲੇ ਘੋੜੇ, ਫਿਰ ਤੈਨੂੰ ਤਜਰਬਾ ਜੇ ਕਹੂੰਗਾ, ਮੈਨੂੰ ਦੱਸ ਦਿਆ ਕਰੀ ਨਾਲੇ ਵੀ ਐਂ ਬੈਠ ਸਕਦੇ ਆ। ਹੁਣ ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ ਵੀਡੀਓ ਦੇਖਣ ਦਾ।
ਤੁਹਾਨੂੰ ਪਤਾ ਮੈਂ ਤੇਰੀ ਵੀਡੀਓ ਨੂੰ ਕਿੰਨੇ ਲਾਈਕ ਕਰੇ ਤੇ?
ਹੈਂ, ਤੂੰ ਸਾਰੀਆਂ ਦੇਖਦਾ ਵੀਡੀਓ?
ਮੈਂ ਤੇਰੀ ਵੀਡੀਓ ਇੱਕ ਦਿਨ ਲਾ ਲਈ।
ਹਾਂ।
ਹੁਣ ਆਈ ਤੇਰੀ ਆਈ ਵੀਡੀਓ ਆਈ ਗਈ ਆ।
ਅੱਛਾ।
ਹਾਂ।
ਫਿਰ ਉਹ ਦੇਖ ਲਿਆ ਕਰ, ਨਾਲੇ ਸਿੱਖ ਲਿਆ ਕਰ।
ਲਾਈਕ ਲਾਈਕ ਦਈ ਗਿਆ, ਲਾਈਕ ਦਈ ਗਿਆ।
ਹਾਂ, ਸ਼ੁਕਰ ਆ, ਸ਼ੁਕਰ ਆ। ਫਿਰ ਪੈਸੇ ਦੇ ਦੇਵਾਂ ਹੁਣ ਤੈਨੂੰ ਲਾਈਕਾਂ ਦੇ?
ਕਿ ਨਹੀਂ?
ਨਹੀਂ।
ਇਹ ਤਾਂ ਮੇਰੇ ਆ ਬਾਈ, ਮੇਰਾ ਗੁਰਿੰਦਰ ਦਾ ਚੈਨਲ ਆ, ਸਾਡਾ ਹੀਰੇ ਦਾ ਚੈਨਲ ਆ, ਠੀਕ ਆ? ਇਹ ਸਾਡਾ ਤਿੰਨਾਂ ਜਣਿਆਂ ਦਾ ਚੈਨਲ ਆ ਇਹ।
ਉਹ ਜਿਹੜਾ ਖੜਕਾ ਕਰਦਾ ਉੱਧਰ।
ਉਹ ਵੀ ਮੰਗਦਾ ਦਾਣਾ, ਹੁਣ ਪਾ ਕੇ ਗਏ ਆ, ਦੇਖ ਲੈ। ਇੰਨਾ ਇਲਤੀ ਹੋ ਗਿਆ ਨਾ ਗੁਰਿੰਦਰ, ਉਹਦੀ ਤਾਂ ਕਟਾਈ ਕਰਨੀ ਆਪਾਂ ਨੇ ਕਿਤੇ ਨੇ ਬਾਹਰ ਕੱਢ ਕੇ ਨਾ, ਉਹਨੂੰ ਅਕਲ ਦੇਣੀ ਆ, ਠੀਕ ਆ? ਤੂੰ ਤਾਂ ਆਉਂਦਾ ਨਹੀਂ ਹੈਗਾ। ਤਿੰਦਾ ਤਾਂ ਉਹ ਨਹੀਂ ਹੈਗਾ ਜਿਹੜਾ, ਉਹਦਾ ਦੀ ਛੋਟੀ ਜਿਹੀ ਕੁੜੀ ਆ ਰਸ਼ਨੀਤ, ਉਹ ਵੀ ਆਉਂਦੀ ਹੁੰਦੀ ਹੈ ਸਵੇਰੇ ਸਵੇਰੇ ਹੀਰੇ ਨੂੰ ਮਿਲਣ। ਸਾਰੇ ਜਣੇ ਆਉਂਦੇ ਹੁੰਦੇ ਆ ਮਿਲਣ। ਹਾਂ।
ਫਿਰ ਰਾਤ ਨੂੰ ਕਿਉਂ ਨਹੀਂ ਆਉਂਦੇ?
ਉਹ ਸ਼ਾਮ ਨੂੰ ਨਹੀਂ ਆਉਂਦੇ, ਸਵੇਰੇ ਸਵੇਰੇ ਆਇਆ ਕਰਦੀ ਆ। ਰੱਖ ਦੇ ਉੱਥੇ ਹੀ ਰਾਤੀ।
ਓਏ, ਮੈਨੂੰ ਪਤਾ ਹੈ ਉਹ ਕਿੰਨੇ ਵਜੇ।
ਉਂਗਲੀ ਬੰਨੀ।
ਹੈਂ?
ਹੀਰੇ ਨੇ ਮੈਨੂੰ ਲੱਗਦੀ ਦੋਸਤੀ ਉਹਦੇ ਨਾਲ ਪਾ ਲਈ, ਤਾਂ ਹੀ ਦੰਦੀਆਂ ਵੱਢਦਾ ਤੇਰੇ। ਜਾਂ ਬੱਕਰੀਆਂ ਵਾਲਾ ਫਾਰਮ ਵੀ ਦੇਖ ਕੇ ਆਈਏ।
ਚੱਲ।
ਚੱਲ ਦੇਖੀਏ ਕਿੰਨੇ ਕੁ ਵੱਧ ਗਏ, ਘਟ ਗਏ। ਆਜੋ ਬਾਈ, ਤੁਹਾਨੂੰ ਵੀ ਦਿਖਾਉਂਦੇ ਆ। ਕਹਿੰਦੇ ਹੁੰਦੇ ਆ ਵੀ ਸਾਨੂੰ ਬੱਕਰੀਆਂ ਨਹੀਂ ਦਿਖਾਉਂਦੇ ਜੱਗੇ ਨਾਲ ਵਾਲੀਆਂ, ਉਹ ਵੀ ਦਿਖਾ ਕੇ ਆਉਂਦੇ। ਚੱਲ ਜੱਗੇ ਚਾਚੂ ਮਾਰ ਹਾਕ ਹੈ। ਹੋਰ ਕਿਆ ਹਾਲ ਚਾਲ ਆ?
ਨਹੀਂ ਮਾਰ।
ਮਾਰ ਲਾ ਫਿਰ, ਆ ਤਾਂ ਬੇਇੱਜ਼ਤੀ ਕਰਾਉਂਦਾ ਤੂੰ ਮੇਰੀ। ਕਹਿ ਦੇ।
ਕਿੱਦਾਂ ਫਿਰ?
ਉੱਚੀ ਬੋਲ।
ਠੀਕ ਆ।
ਸਾਹਿਬਾ ਹੋ ਗਈ ਤਗੜੀ ਕਿ ਨਹੀਂ?
ਥੋੜੀ ਹੋਈ ਆ।
ਹੋ ਥੋੜੀ ਹੋਈ ਹਲੇ। ਕਿਆ ਬੱਕਰੀਆਂ ਦੇਖਣੀਆਂ?
ਹਾਂ, ਬੱਕਰੀਆਂ ਵੱਲ ਵੀ ਨਿਗਾਹ ਮਾਰ ਲਈ, ਕਹਿੰਦਾ ਖਾਸੇ ਦਿਨ ਹੋ ਗਏ ਆਣ।
ਯਾਰ, ਇੱਕ ਛੇਲਾ ਲੈਣਾ ਹੈ।
ਛੇਲਾ ਲੈਣਾ ਤਾਂ ਵੀ?
ਨਹੀਂ।
ਨਹੀਂ, ਇਹਨੇ ਤਾਂ ਬਾਈ ਘੋੜੀ ਰੱਖਣੀ ਕਹਿੰਦਾ। ਛੇਲੇ ਕਹਿੰਦਾ ਉਰੀ ਹੈਗੇ ਆਪਣੇ ਘਰਾਂ ਹੀ, ਇਹ ਵੀ ਤਾਂ ਆਪਣੇ ਘਰ ਹੈਗਾ। ਲੈ ਵੀ ਮਿੱਤਰਾ, ਉੱਤਰ ਥੱਲੇ।
ਕਿਉਂ ਕਰਾਂ?
ਉਹ ਦੇਖ ਜੱਗਾ ਕਿਆ ਕਹਿੰਦਾ ਚਾਚੂ, ਕਹਿੰਦਾ ਦੋ ਦਿਨ ਰੱਖ ਲਾ, ਕਹਿੰਦਾ ਲੈ ਜਾ ਇੱਕ।
ਪਹਿਲਾਂ ਇਹਨਾਂ ਨੂੰ ਸਫਾਰੀ ਉਹ ਦੇਖ।
ਹਾਂ।
ਘੋੜ ਸਵਾਰੀ, ਫੇਰ ਤਾਂ ਹੀ ਬੜੇ ਮੈਂ ਬੈਠੂੰਗਾ। ਪਹਿਲਾਂ ਛੋਟੇ ਪਹਿਲਾਂ ਛੋਟੇ ਦੀ।
ਉਹ ਪਹਿਲਾਂ ਬੱਕਰੀਆਂ ਪਰ ਬਹਿ ਜਾਇਆ ਕਰ। ਹਾਂ।
ਹਾਂ।
ਫੇਰ ਦੇਖੀ, ਫੇਰ ਹਾਲੀ ਨਿਕਲ ਜਾਣਾ ਇਹਨੇ।
ਹੈਂ?
ਪੱਦ ਮਾਰਦੀਆਂ ਮੂੰਹ ਤੇ।
ਹਾਂ।
ਘੋੜ ਸਵਾਰ ਬਣ ਜਾਣਾ ਇਹਨੇ ਫੇਰ, ਪੱਕਾ ਸਵਾਰ ਸਵਾਰੀ।
ਮਾਰਦੀਆਂ ਪੱਦ।
ਦੇਖ ਤਾਂ ਬੱਕਰੀਆਂ ਵੱਧ ਗਈਆਂ ਕਿ ਉਨੀਆਂ ਹੀ ਆ?
ਉਨੀਆਂ ਹੀ ਆ ਜਿਹੜੀਆਂ ਫਿਰ ਥੋੜੀ ਘੱਟ ਜਾਣਾ।
ਵੱਧ ਗਈਆਂ, ਦੇਖ ਤਾਂ ਕਿੰਨੀਆਂ ਤਾਂ ਹੋ ਗਈਆਂ। ਲੈ ਬੱਲੇ ਬੱਲੇ ਬੱਲੇ, ਆ ਦੇਖ। ਇੱਕ ਤੈਨੂੰ ਦੇ ਦੇਣੀ ਅਸੀਂ।
ਦੇ ਦੇਣੀ ਇਹਨੂੰ।
ਲੈ।
ਉਹ ਭੂਰਾ ਜਿਹਾ ਦੇਣਾ ਉਹ ਪਿੰਜਰੇ 'ਚ।
ਹਾਂ, ਉਹ ਲੈ ਜੀ, ਉਹ ਦੇਖ, ਉਹ ਦੇ, ਉਹ ਦੇ, ਉਹ ਦੇ ਪਿੰਜਰੇ ਚ ਲਾਈ ਵੀ।
ਭੂਰਾ ਜਿਹਾ।
ਉਹ ਇੰਨਾ ਇਲਤੀ ਹੈ ਨਾ ਗੁਰਿੰਦਰ, ਕੁਛ ਵੀ ਨਹੀਂ ਛੱਡਦਾ, ਸਾਰੀਆਂ ਚੀਜ਼ਾਂ ਖਾ ਜਾਂਦਾ।
ਸਾਰੇ ਦਰਖਤ।
ਜਦ ਇੱਕ ਵਾਰ ਖਾ ਲਿਆ ਫਿਰ?
ਨਿਕਲ ਜਾਂਦਾ ਫੇਰ ਜਦੇ ਖਾ ਲੈਂਦਾ। ਹਾਂ।
ਅੱਛਾ।
ਚੱਲ।
ਦੱਸ ਕਿਹੜਾ ਪਸੰਦ ਆ ਫਿਰ?
ਮੈਨੂੰ ਤਾਂ ਕੋਈ ਨਹੀਂ ਪਸੰਦ, ਮੈਨੂੰ ਤਾਂ ਕੱਲੀ ਘੋੜੀ ਪਸੰਦ ਆ।
ਘੋੜੀ?
ਸਾਹਿਬਾ ਆਈ ਵੀ।
ਘੋੜੀ ਵੀ ਨੀ ਲੈ ਕੇ ਜਾਂਦਾ ਤੂੰ ਤਾਂ।
ਲੈ ਜਾਣੀ, ਬੜਾ ਹੋ ਜਾਵੇਗਾ।
ਹੈਂ?
ਚੱਲੀਏ ਫਿਰ?
ਬੱਚਾ ਦਊਂਗੇ ਸਾਹਿਬਾ ਦਾ ਫਿਰ।
ਹਾਂ, ਸਾਹਿਬਾ ਦਾ ਬੱਚਾ ਦੇਣਾ ਇਹਨੂੰ।
ਹਾਂ, ਠੀਕ ਆ।
ਨਹੀਂ।
ਹਾਂ।
ਗੱਲ ਸੁਣ।
ਹੂੰ।
ਜਦ ਮੈਂ ਪੜ੍ਹਾਈ ਲਿਖ ਕੇ ਬੜਾ ਆ ਜਾਊਂਗਾ, ਮੇਰੇ ਕੋਲ ਪੈਸੇ ਆ ਜਾਊਂਗੇ ਅੱਧੇ ਅੱਧੀ ਤੇ।
ਹਾਂ, ਅੱਛਾ, ਤੇਰਾ ਨੰਬਰ ਤਾਂ ਉਹ ਇਹ ਫੋਨ ਕਰਦਾ ਤਾ ਗੁਰਿੰਦਰ, ਦੇਖ ਲੈ। ਹੋਰ ਕਿਆ ਹਾਲ ਹੈ?
ठीक है।
ਆਉਂਗਾ ਕੱਲ੍ਹ ਨੂੰ ਫਿਰ?
हाँ जी।
ਦੋ ਬੰਦੇ ਆ ਜਿਓ।
ठीक है।
ਉੱਥੇ ਨੂੰ ਆ ਜੀ।
अच्छा जी।
ਰੋਟੀ ਪਾਣੀ ਲੈ ਕੇ ਆਪਣਾ ਉੱਥੇ ਹੀ ਪਹੁੰਚ ਜਿਓ, ਉਹ ਮਿਸਤਰੀ ਨਾਲ ਲਾਉਣੇ ਆ।
अच्छा।
ਉਹ ਥੋੜਾ ਬਹੁਤਾ ਊਂ ਕੰਮ ਜਿਹਾ ਪਿਆ ਰਹਿੰਦਾ ਉੱਥੇ, ਮਿੱਟੀ ਮੁੱਟੀ ਲਾ ਦੂੰਗੇ ਫਿਰ।
रोटी पानी बना के ले।
ਬਣਾ ਹੈਂ?
रोटी पानी ਅਸੀਂ बना के ले।
ਬਣਾ ਕੇ ਲੈ ਕੇ ਆਈਂ ਆਪਣਾ ਸਾਰਾ ਕੁਝ, ਉੱਥੇ ਪਹੁੰਚ ਜੀਂ, ਠੀਕ ਆ?
अच्छा जी।
ਕਿੰਨੇ ਕੁ ਵਜੇ ਆਉਂਗਾ?
ਮੈਂ ਤੈਨੂੰ ਨਹੀਂ ਚੱਕਣਾ। ਨਹੀਂ, ਤੇਰੇ ਤੇ ਬੜਾ ਉਹ।
मान लीजिए 8 के बजे टाइम होता काम के जी।
8 ਕੁ ਵਜੇ ਤੱਕ ਆ ਜੀਂ।
जितना 8 के बजे काम का टाइम होता।
ਹਾਂ।
मान लीजिए 10-15 मिनट आगे पीछे।
ਉਹ ਤਾਂ ਕੋਈ ਚੱਕਰ ਨਹੀਂ ਇੰਨਾ ਕੁ, ਐਂ ਥੋੜੀ ਕਿਤੇ। ਉਹ ਨਾ ਨਾ, ਕੋਈ ਚੱਕਰ ਨਹੀਂ, ਉਹ ਤਾਂ ਆ ਜੀਂ ਰੋਟੀ ਪਾਣੀ ਕਰਕੇ ਆਰਾਮ ਨਾਲ ਆ ਜੀਂ, ਕੋਈ ਚੱਕਰ ਨਹੀਂ। ਪਰ 9 ਵਜੇ ਤੋਂ ਪਹਿਲਾਂ ਆ ਜੀਂ, ਕਿਉਂਕਿ ਨਾ
नहीं नहीं, मैं तो 8:30 बजे से पहले आ जाना।
ਬਸ ਠੀਕ ਆ, ਚੱਲ ਆ ਜੀਂ। ਮੈਂ ਵੀ ਤੈਨੂੰ ਚੱਲਿਆ ਹੀ ਤਾਂ ਉੱਥੇ ਨੂੰ।
कोई नहीं जी, कितने दिन का है अपना काम?
ਕੰਮ ਤਾਂ 3-4 ਦਿਨ ਵੀ ਲਾ ਜਾ ਦੋਹੇ ਬੰਦੇ।
अच्छा।
ਕੰਮ ਤਾਂ ਆਪਣੇ ਕੋਲ ਵਾਧੂ ਆ, ਤੂੰ ਆ ਜਾ ਕੱਲ੍ਹ ਨੂੰ, ਆਪਣੀ ਗੱਲ ਕਰਾ ਦੇਣੀ ਤੇਰੀ ਸਾਰੀ ਉਹ।
कोई नहीं।
ਜਿੱਕਣਾ ਹੋਏ ਕਰੂੰਗਾ ਉੱਕਣਾ ਕਰ ਲਿਆ ਕਰੀਂ। ਪਹਿਲਾਂ ਆਪਣੇ ਨਿਬੇੜ ਦੇ ਜਿਹੜਾ ਆਪਣਾ ਕੰਮ ਆ, ਫਿਰ ਮਿਸਤਰੀ ਨਾਲ ਕਰ ਲਿਆ ਕਰੀਂ।
नहीं, ਤਾਂ मैं बोल दिया था, वो सर ने बाबे फोन करता है, बाजरा भर दे, बाजरा।
अच्छा।
मैं कहा नहीं नहीं, पहले वो सरदार के जाना काम करने, मन्नू कल ही हाँ कहा।
ਸੈਲਰ ਠੀਕ ਹੈ, ਠੀਕ ਹੈ, ਚੱਲ ਆ ਜੀਂ, ਮੈਂ ਤਾਂ ਅੱਜ ਤਾਂ ਹੀ ਨਹੀਂ ਕਿਸੇ ਨੂੰ ਕਿਹਾ ਤਾ।
ठीक है।
ਆ ਜਿਓ ਦੋਹੇ ਬੰਦੇ।
अच्छा।
ਚਲੋ ਬਾਕੀ ਬਾਈ ਆ ਬੱਕਰੀਆਂ। ਅੱਜ ਦਾ ਬਲੌਗ ਇੰਨਾ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ।